ਸਟਾਰ ਏ ਜੀ ਨਿਊ ਚੈਨਲ ਤੇ ਤੁਹਾਡਾ ਸਵਾਗਤ ਕਰਦੇ ਆ ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਟਾਰ ਏ ਜੀ ਨਿਊ ਚੈਨਲ ਨੂੰ ਲਾਈਕ ਸ਼ੇਅਰ ਕਮੈਂਟ ਆ ਤੇ ਸਬਸਕ੍ਰਾਈਬ ਕਰੋ ਜਿਹੜੇ ਇਲੈਕਸ਼ਨ ਜਿੱਤੇ ਆ ਉਹਦੇ ਸਬੰਧ ਚ ਆ ਤੇ ਉਹਦੇ ਵਾਸਤੇ ਅਸੀਂ ਅਮਰਤਪਾਲ ਨੂੰ ਵੀ ਮਿਲੇ ਸੀਗੇ ਤੇ ਉਹਨਾਂ ਨੇ ਵੀ ਕਿ ਇਸ ਸੰਤਾ ਦਾ ਜਿਹੜਾ ਬਹੁਤ ਧੰਨਵਾਦ ਕੀਤਾ ਉਹਨਾਂ ਨੇ ਕਿਹਾ ਕਿ ਜਿਹੜਾ ਮੈਨੂੰ ਜੇਲ੍ਹ ਚੋਂ ਧਿਆ ਆ ਵੀ ਇਨਾ ਉਹਨਾਂ ਨੇ ਮਾਨਸਿਕਾਰ ਬਖਸ਼ਿਆ ਉਹਦੇ ਵਾਸਤੇ ਮੈਂ ਉਹਨਾਂ ਦਾ तहे ਦਿਲ ਤੋਂ ਨਰੂਰ ਸਾਹਿਬ ਦੇ ਵੋਟਰਾਂ ਦਾ ਤੇ ਬਾਕੀ ਜਿੱਥੋਂ ਜਿੱਥੋਂ ਵੀ ਦੇਸ਼ਾਂ ਵਦੇਸ਼ਾਂ ਤੋਂ ਪੰਜਾਬ ਤੋਂ ਬਾਹਰ ਸੂਰਤ ਪੰਜਾਬ ਦੇ ਲੋਕਾਂ ਨੇ ਜਿਹੜਾ ਮੇਰਾ ਸਹਿਯੋਗ ਦਿੱਤਾ ਉਹਨਾਂ ਦਾ ਮੈਂ तहे ਦਿਲ ਤੋਂ ਧੰਨਵਾਦ ਦੀਆਂ ਤੇ ਉਹਨਾਂ ਦੇ ਹਮੇਸ਼ਾ ਮੈਂ ਉਹਨਾਂ ਦਾ ਰਿਣੀ ਰਹਿਵਾਂਗਾ ਕਿ ਉਹਨਾਂ ਦੀ ਸੇਵਾ ਚ ਹਮੇਸ਼ਾ ਹਾਜ਼ਰ ਰਹਿਵਾਂਗਾ ਜੀ ਭਾਈ ਸਾਹਿਬ ਉਹਨੂੰ ਲਿਖਿਆ ਹੈ ਉਸ ਦਾ ਰਿਸਪੋਨਸ ਕਿ ਸਰਕਾਰ ਨੇ ਤੁਹਾਨੂੰ ਜੀ ਆਸੁਰਾਸ਼ੀਰ ਦਿੱਤਾ ਇਹ ਸਰਕਾਰ ਨੇ ਸਰਕਾਰ ਕੋ ਐਸੀ ਕੋਈ ਅਸ਼ਵਾਸ਼ਣ ਨਹੀਂ ਲੈ ਕੇ ਗਏ ਸੀ ਕਿ ਲੋਕਾਂ ਦਾ ਜਿਹੜਾ ਫਤਵਾ ਸੀ ਲੋਕਾਂ ਨੇ ਜਿਹੜਾ ਉਹਨਾਂ ਨੂੰ ਜਤਾਇਆ ਤੇ ਉਹ ਉਹੀ ਉਹਨਾਂ ਦਾ ਮੈਸੇਜ ਲੋਕਾਂ ਦਾ ਮੈਸੇਜ ਉਹਨਾਂ ਕੋਲ ਲੈ ਕੇ ਗਿਆ ਤੇ ਉਹਨਾਂ ਨੇ ਜੋ ਪੋਤੇ ਪ੍ਰਤੀਕਰਮ ਜਾਂ ਉਹਨਾਂ ਨੇ ਜਿਹੜੀ ਉਹਨਾਂ ਨੇ ਇਹ ਕਿਹਾ ਸੀ ਕਿ ਮੈਂ ਉਹਨਾਂ ਦਾ ਜਿਹੜਾ ਨਾ ਵੀ ਇਸ ਚੋਣ ਮੈਂ ਵਿੱਚ ਹਿੱਸਾ ਪਾਇਆ ਕੋਈ ਦੇਸ਼ ਵਿਦੇਸ਼ ਤੋਂ ਬੈਠ ਕੇ ਮੈਂ ਉਹਨਾਂ ਦਾ ਸਾਰਿਆਂ ਦਾ ਸਹਿ ਦਿਲੋਂ ਧੰਨਵਾਦੀ ਹਾਂ ਜਦੋਂ ਸਰਕਾਰ ਨਾਲ ਨਾ ਕੋਈ ਅਸੀਂ ਅਸ਼ਵਾਸ ਲੈ ਕੇ ਗਿਆ ਸੀ ਨਾ ਸਰਕਾਰ ਨਾਲ ਅਸੀਂ ਉਦੋਂ ਬਾਤ ਚੀਜਿਆ ਜਾਂ ਖੜੀ ਜੁਗਾਲ ਹੋਈ ਜੀ ਜਿਹੜਾ ਜਿਹਨਾਂ ਸੀ ਲੱਗਾ ਯੂਨੀਵਰਸਿਟੀ ਜਿਹੜਾ ਨਾ ਕੰਟੀਨਿਊ ਕੀਤਾ ਸੀ ਉਹ ਪਿੰਨ ਵੀ ਨੀਵਾਂ ਚੜੀ ਕੁਲ ਯਾਦ ਆ ਕੋਈ ਕੋਈ ਕਿਸ ਨੇ ਅਪਲੀਕੇਸ਼ਨ ਅਵੇ ਉਹ ਇਹ ਇਹਨਾਂ ਦੀ ਬੜੀ ਜਾਈ ਨਾ ਰਾਣਾ ਉਹ ਸਾ ਜੀ ਨਹੀਂ ਇਹ ਇਹ ਤੇ ਹੁਣ ਜੀ ਦੇਖੋ ਕਿੰਨੇ ਲੋਕ ਲੱਖ ਵੋਟਰਾਂ ਨੇ ਇਹ ਚੀਜ਼ ਦਾ ਵਿਰੋਧ ਕੀਤਾ ਕਿ ਇਹ ਇਹ ਜਿਹੜਾ ਐਨਐਸਏ ਲਗਾਉਣਾ ਹੀ ਪਹਿਲੀ ਗੱਲ ਤੇ ਗਲਤ ਸੀਗਾ ਤੇ ਉਹ ਤੋਂ ਬਾਅਦ ਵਧਾਉਣਾ ਇਹ ਇਹ ਇਹੋ ਚੀਜ਼ ਹੈ ਕਿ ਇਹੋ ਚੀਜ਼ਾਂ ਚੀਜ਼ਾਂ ਦੀ ਜਿਹੜੀ ਉਹਨਾਂ ਨਸ਼ਿਆਂ ਤੋਂ ਰੋਕ ਉਹਨਾਂ ਜਿਹੜੀ ਮੁਹਿਮ ਸੀ ਉਹਨੂੰ ਰੋਕਣਾ ਐਨਐਸਏ ਲਗਾਉਣਾ ਇਹਦੇ ਵਿਰੋਧ 'ਚ ਇਹ ਲੋਕਾਂ ਦਾ ਸਾਰਾ ਫਤਵਾ ਵਾ ਕਿ ਲੋਕ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰ ਰਹੇ ਤੇ ਇਹ ਕਰਕੇ ਸਰਕਾਰ ਨੂੰ ਮੈਂ ਸੋਚਦਾ ਕਿ ਆਪਣੇ ਆਪ ਵੀ ਲੋਕਾਂ ਦੇ ਫਤਵੇ ਦਾ ਸਤਿਕਾਰ ਕਰਦੇ ਹੋਏ ਇਹ ਐਨਐਸਏ ਨੂੰ ਉਹਨਾਂ ਦੇ ਸਾਰੇ ਸਾਥੀਆਂ ਤੋਂ ਅ ਤੇ 30 ਹਜ਼ਾਰ ਲੈਣਗੇ। ਕੋਈ ਕਾਨੂੰਨੀ ਜਾਣੀ ਜਿਹੜੀ ਬਿਜੋਨ ਵਾਲੇ ਦਿੱਤਾ ਨੂੰ ਨਹੀਂ ਕਰਦੀ ਹੈ ਉਹ ਉਸੇ ਤੁਸੀਂ ਜਿਹੜੀ ਪਰਮਿਸ਼ਨ ਮੰਗੀ ਸੀ ਉਹਦਾ ਕੀ ਬਣਿਆ? ਨਹੀਂ ਉਹਦੇ ਵਾਸਤੇ ਉਹ ਉਹ ਕੋਗੇ ਇਸਕੇ ਸੀ ਡਾਇਰੈਕਟਲੀ ਭੇਜਾਂਗੇ। ਉਹਦੇ ਬਾਰੇ ਉਹਨਾਂ ਦਾ ਜੇ ਉਹਨਾਂ ਕੋ ਪਹੁੰਚੀ ਹੈ ਪ੍ਰਸ਼ਾਸਨ ਕੋ ਨਹੀਂ ਪਹੁੰਚੀ ਇਹਦੇ ਬਾਰੇ ਕਿਸੇ ਨੂੰ ਪਤਾ ਨਹੀਂ। ਅਸੀਂ ਥੋੜੇ ਦਿਨ ਵੇਟ ਕਰਾਂਗੇ। ਮੈਨੂੰ ਤਾਂ ਲੱਗਦਾ ਕਿ ਇਹ ਤੇ ਸਰਕਾਰ ਦੀ ਜਾਂ ਲੋਕ ਸਭਾ ਦੀ ਜ਼ਿੰਮੇਵਾਰੀ ਹੈ ਕਿ ਉਹਨਾਂ ਨੂੰ ਉਹਨਾਂ ਸੌਂਚ ਕਾਉਂਟ ਦਾ ਪ੍ਰਬੰਧ ਕਰਨਾ ਜਿਹੜਾ ਉਹ ਆਪਣੇ ਲੈਵਲ ਤੇ ਕਰਨਗੇ। ਉਹਨਾਂ ਨੇ ਰਾਤਨੀ ਕਾਰਵਾਈ ਬੋਲਤਾ ਲੱਗੇ ਕਿ ਦਿੱਤੀ ਦਿੱਤੀ ਕਸ਼ਣ ਉਹ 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 ਭਾਈ ਸਾਹਿਬ ਕਹਿੰਦੇ ਸਕੇ ਮੈਂ ਹੀ ਡਾਇਰੈਕਟਲੀ ਭੇਜ ਦਾਂਗੇ ਉਥੋਂ ਤੇ ਉਹ ਜੇਲ ਸਪਰਟੈਂਡ ਕਹਿ ਰਹੇ ਸੀ ਕਿ ਅਸੀਂ ਉਥੋਂ ਆਪਣੇ ਕੰਟ੍ਰੈਕਸ਼ਨ ਸਰਕਾਰੀ ਕਾਨੂੰਨੀ ਚਾਰਾ ਜੋਗੀ ਤੁਸੀਂ ਸ਼ੁਰੂ ਕੀਤੀ ਆ ਆਪ ਦੇ ਵੱਲੋਂ ਕੋਈ ਨਹੀਂ ਅਸੀਂ ਅਸੀਂ ਪਹਿਲਾਂ ਦੇਖ ਰਹੇ ਆ ਕਿ ਸ਼ਹਿਰ ਸਰਕਾਰ ਆਪਣੇ ਲੈਵਲ ਤੇ ਕੁਝ ਆਪ ਹੀ ਆਪਣੇ ਆ ਵੀ ਕਰੇ ਸਾਨੂੰ ਨਾਲ ਕੋਨ ਕਾਨੂੰਨੀ ਹੁਣ ਚ ਪੈਣਾ ਪਵੇ ਤੇ ਜੇ ਕੋਈ ਚਾਂਸ ਨਹੀਂ ਹੁੰਦਾ ਤੇ ਫਿਰ ਅਸੀਂ ਕਾਨੂੰਨੀ ਸਾਡੀ ਲੀਗਲ ਟੀਮ ਵੀ ਕਿਆ ਤਿਆਰ ਹੈ ਤੁਹਾਨੂੰ ਆਸ ਹੈ ਸਰਕਾਰ ਆਪਣੇ ਆਪ ਕੁਝ ਕਰੇਗੀ ਮੈਨੂੰ ਲੱਗਦਾ ਹੈ ਕਿ ਲੋਕਾਂ ਦੇ ਫਤਵੇ ਦਾ ਸਵਿਚ ਸਟਾਰ ਕਰਦੇ ਹੋਏ ਸਰਕਾਰ ਨੂੰ ਜੋ ਲੋਕਤੰਤਰ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਹੋਏ ਉਹਨਾਂ ਨੂੰ ਆਪਣੇ ਆਪ ਹੀ ਇਹ ਚੀਜ਼ ਤੋਂ ਐਨਐਸਏ ਵੀ ਹਟਾਉਣੀ ਚਾਹੀਦੀ ਤੇ ਉਹਨਾਂ ਨੂੰ ਜਲਦੀ ਜਲਦੀ ਸੋਚ ਕੇ ਆ ਕੇ ਜਾਂ ਜੋ ਵੀ ਉਹਨਾਂ ਨੂੰ ਕੰਮ ਕਰਨੇ ਵਜੇ ਆਪ ਜੀ ਮਦਰ ਜੀ ਤੁਹਾਡੇ ਲਈ ਸਵਾਲ ਹੈ ਤੁਸੀਂ ਪਹਿਲਾਂ ਵੀ ਤੁਹਾਡੇ ਕੋਲ ਸੀ ਕਿ ਜਿਹੜੀ ਅਮਦ ਪਾਸਿੰਗ ਕੋਲ ਹੈ ਜਿਹੜੀ ਲੋਕ ਸਭਾ ਮੈਂਬਰ ਦੇ ਵਜੋਂ ਮਾਰਜੀਨੇਟਡ ਕੋਈ ਜੀਐਚ ਮਦਰ ਪਾਣਗੇ ਜਿਹੜੀ ਉਹਨਾਂ ਨੇ ਮਹਿਮੂਤ ਲਾਈ ਸੀ ਜਾਂ ਲੋਕਲ ਦੀ ਸੇਵਾ ਦੇ ਜਿਹੜਾ ਕੰਮ ਆ ਉਹ ਜਿਹੜਾ ਹੈ ਉਹ ਤੁਹਾਡੀ ਉਹਦੀ ਟੀਮ ਕਰੇਗੀ ਤੁਸੀਂ ਕਰੋਗੇ ਲੋਕਾਂ ਤੇ ਜਾਓਗੇ ਔਰ ਇੱਕ ਉਹ ਜਿਹੜੀ ਸੋਸ਼ਲ ਮੀਡੀਆ ਤੇ ਘੁ ਘਾੜ ਦੇ ਸੀਗੇ ਕਿਸੇ ਕਿਸਮ ਦਾ ਡਰ ਪੈ ਕੇ ਉਹਦੀ ਲੋੜ ਨਹੀਂ ਹੈਗੀ ਜਿਹੜੇ ਤੁਸੀਂ ਉਸ ਦਿਨ ਕਹ ਸੀ ਹਮਨਪਾਲ ਸਿੰਘ ਨੂੰ ਉਹ ਸਾਰਾ ਬਾਈਟ ਮੁੱਕ ਗਿਆ ਕੁਝ ਗੱਲ ਦੇ ਕੋਈ ਤੇ ਆਪੀ ਹੁਣ ਅਸੀਂ ਕੋਸ਼ਿਸ਼ ਕਰਨ ਦੇ ਵੀ ਜਿੰਨੀ ਵੀ ਜਲਦੀ ਬਾਹਰ ਆਉਣ ਸਰਕਾਰ ਉਹਨਾਂ ਨੂੰ ਰਿਹਾ ਕਰੇ ਤੋ ਆਪਣਾ ਜਿਹੜਾ ਪਿੱਛੜਿਆ ਹੋਇਆ ਕੰਮ ਹੈ ਉਹ ਆਣ ਕੇ ਆਪ ਸ਼ੁਰੂ ਕਰਨ ਬਾਕੀ ਉਹਨਾਂ ਚੈਨਲ ਅਸੀਂ ਮਿਲੇ ਸੀ ਉਹਨਾਂ ਦਾ ਤੁਸੀਂ ਸੰਗਤ ਦਾ ਧੰਨਵਾਦ ਕਰੋ ਉਹ ਅੰਮ੍ਰਿਤਪਿੰਡਾਂ 'ਚ ਜਾ ਕੇ ਸਾਰੀ ਸੰਗਤ ਦਾ ਪਹਿਲੇ ਧੰਨਵਾਦ ਕਰਾਂਗੇ ਤੇ ਬਾਕੀ ਉਹ ਜਿਹੜੇ ਜਲਦੀ ਸਰਕਾਰ ਨੂੰ ਸਾਡੀ ਅਪੀਲ ਹੈ ਵੀ ਜਲਦੀ ਉਹਨਾਂ ਦੀ ਐਨਐਸਏ ਹਟਾ ਕੇ ਰਿਹਾਈ ਕੀਤੀ ਜਾਏ ਤੋ ਆਪਣਾ ਜਿਹੜਾ ਆਣ ਕੇ ਕੰਮ ਆਪ ਕਰਨ ਸ਼ੁਰੂ ਕਰੇ। ਜੇ ਸਰਕਾਰ ਜਲਦੀ ਉਹਨਾਂ ਨੂੰ ਐਨਐਸਏ ਨਹੀਂ ਹਟਾ ਕਰਦੀ ਜੀ ਤਾਂ ਬਾਹਰ ਨਹੀਂ ਕਢਦੀ। ਚਾਰਾ ਜੀ ਦੇ ਨਾਲ ਨਾਲ ਕਿ ਇਸ ਕਦਰਸ਼ਾ ਵੀ ਕੋਈ ਪ੍ਰੋਗਰਾਮ ਨਿਕੋ ਨਹੀਂ ਹਾਂਜੀ ਸੰਗਤਾਂ ਦਾ ਵੀ ਇਹ ਹੁਣ ਤੂੰ ਵੀ ਦਬਾ ਕੇ ਜੇ ਸਰਕਾਰ ਨਹੀਂ ਮੰਦੀ ਤੇ ਅਸੀਂ ਫਿਰ ਕੋਈ ਵੱਡਾ ਸੰਨਾਰਸ਼ ਬਿੜਾਂਗੇ ਤੇ ਮੇਰੇ ਖਿਆਲ ਕਿ ਸਰਕਾਰ ਨੂੰ ਪੰਜਾਬ ਦੇ ਹਲਾਕਾਂ ਦੇ ਅਨਸੂਰ ਇਹ ਚੀਜ਼ਾਂ ਕਿਹੋ ਜਿਹੀਆਂ ਚੀਜ਼ਾਂ ਤੇ ਨਹੀਂ ਉਲਟਾ ਚੈਦਾ ਉਹਨਾਂ ਨੂੰ ਤੁਰੰਤ ਇਹ ਫੈਸਲਾ ਲੈਣਾ ਚਾਹੀਦਾ ਕਿ ਕੀ ਕਾਰਨ ਹੋ ਸਕਦਾ ਆਪਣਾ ਆਪਣਾ ਜਨਤਾ ਦਾ ਜਨਤਾ ਦਾ ਹੀ ਫੈਸਲਾ ਸਾਰਾ ਹੁੰਦਾ ਬਾਹਰ ਵੀ ਆਪਣਾ ਕੌਮੀ ਕੱਢਿਆ ਜਾ ਰਿਹਾ ਕਿਉਂ ਸਰਕਾਰਾਂ ਕਿਉਂ ਬਾਹਰ ਕੱਢ ਦੀ ਸਰਕਾਰਾਂ ਦੀ ਇਹ ਪਹਿਲਾਂ ਵੀ ਸਰਕਾਰਾਂ ਨੇ ਧੱਕੇਸ਼ਾਹੀ ਨਹੀਂ ਉਹਨਾਂ ਅੰਦਰ ਕੀਤਾ ਤੇ ਮੇਰੇ ਖਿਆਲ ਅਗੇ ਹੁਣ ਤੇ ਉਹਨਾਂ ਨੂੰ ਸਮਝ ਜਾਣਾ ਚਾਹੀਦਾ ਵੈਸੇ ਕਿ ਲੋਕ ਫਤਵਾ ਵੀ ਆ ਲੋਕਾਂ ਚ ਦਿਨੋ ਦਿਨ ਰੋਹ ਹੋਰ ਵਧੂਗਾ ਜੇ ਉਹ 2300 ਉਹਨਾਂ ਨੂੰ ਨਹੀਂ ਛੱਡਦੇ ਇੱਕ ਇੱਕ ਸ਼ਿਟੀ ਮਦਰ ਤੋਂ ਹੋਰ ਬਾਰ ਬਾਰ ਹਨ ਵੀ ਲਿੱਤੇ ਨੇ ਸ਼ੀਦੋਣੀ ਉਹ ਇਤਿਹਾਸਕ ਨਹੀਂ ਜਿਹੜੀ ਕਿਤੇ ਜਿਹੜਾ ਉਹ ਬ루ਈ ਯਾਰਾ ਕੋਈ ਜਿਹੜੀ ਕਰਵਾ ਯੂਏਪੀਏ ਚਾਰ ਲੱਗਾ ਤਾਂ ਉਹਨਾਂ ਨੇ ਉਹਨਾਂ ਨੇ ਕਿ ਸਰਕੀ ਦੇ ਵਕੀਲਾ ਉਹਨਾਂ ਨਾਲ ਦੀ ਕੋਈ ਗੱਲਬਾਤ ਹੋਈ ਜਿਵੇਂ ਅਮਰੀਕਾ ਤੋਂ ਵੀ ਇੱਕ ਦੱਸਿਆ ਹੈ ਕਿ ਉੱਥੇ ਵੀ ਇੱਕ ਵਕੀਲ ਸਾਹਿਬ ਨੇ ਭਾਈ ਗੈ ਕਾਨੂੰਨੀ ਸਲਾਹ ਜਿਹੜੀ ਗੱਲ ਨਹੀਂ ਅਜੇ ਸਾਡੀ ਇੱਦਾਂ ਉਹਦਾ ਨਾਲ ਕੋਈ ਕੇ ਹੋਰ ਕਿਸੇ ਨਾਲ ਦਾ ਸੰਪਰਕ ਨਹੀਂ ਹੋਇਆ ਸਨਵੀ ਇਹਨਾਂ ਪਤਾ ਲੱਗਾ ਕਿ ਅਫਰੀਕਾ ਦੀਆਂ ਹੋਰ ਬਾਹਰ ਦੀਆਂ ਕੁਝ ਗੁਰਦੁਆਰਾ ਪਰੰਪਰਨ ਕਮੇਟੀਆਂ ਨੇ ਉਹ ਜਸਪ੍ਰੀਤ ਸਿੰਘ ਨੂੰਾਂ ਦੀ ਡਿਊਟੀ ਲਈ ਹੈ ਕਿ ਤੁਸੀਂ ਇਹ ਇਥੇ ਦੀ ਅਮਰੀਕਨ ਸਰਕਾਰ ਦੇ ਇੱਕ ਅਧਿਕਾਰੀਆਂ ਨਾਲ ਵੱਡੇ ਸੈਂਟਰਾਂ ਨਾਲ ਜਾਂ ਤੁਸੀਂ ਵਾਈਸ ਪ੍ਰੈਜ਼ੀਡੈਂਟ ਨਾਲ ਮਿਲ ਕੇ ਤੁਸੀਂ ਇਸ ਮਸਲੇ ਤੇ ਭਾਰਤ ਸਰਕਾਰ ਨੂੰ ਕਹੋ ਕਿ ਮਨੁੱਖੀ ਅਧਿਕਾਰਾਂ ਦਾ ਜਿਹੜੇ ਲੰਘਣਾ ਹੋ ਰਹੀ ਹੈ ਉਹ ਨਾ ਹੋਵੇ ਜਿਵੇਂ ਉਹਨਾਂ ਦਾ ਗੁਰਦੁਆਰਾ ਪਰਬੰਧਕ ਕਮੇਟੀਾਂ ਦਾ ਜਸਪ੍ਰੀਤ ਹੋਣਾ ਦਾ ਵੀ ਬਹੁਤ ਧੰਨਵਾਦ ਕਰਦੇ ਆ ਕਿ ਜਿਹੜੇ ਵਿਦੇਸ਼ਾਂ 'ਚ ਬਹਿ ਕੇ ਵੀ ਆਪਣੇ ਲੋਕਾਂ ਦਾ ਫਿਕਰ ਕਰਦੇ ਆ ਪੰਜਾਬ ਨੂੰ ਬਚਾਉਣਾ ਚਾਹ ਰਹੇ ਆ ਪੰਜਾਬ ਦੇ ਹਾਲਾਤ ਵਧੀਆ ਕਰਨੇ ਚਾਹ ਰਹੇ ਆ ਜਿਹੜੇ ਇੰਡੀਆ ਦੀ ਪੰਜਾਬ ਦੀ ਜਮਹਤ ਦੀ ਸਿੱਖਾਂ ਦੀ ਨੁਮਾਇੰਦਾ ਜੱਥੇ ਬਣ ਗਿਆ ਗੁਰਦੁਆਰਾ ਪਰਬੰਧਕ ਕਮੇਟੀ ਇਹਨਾਂ ਦਾ ਕੋ ਤਾਲਮਿਲ ਕਰਕੇ ਦੇਸ਼ ਦੇ ਪ੍ਰਧਾਨ ਮੰਤਰੀ ਜਾਂ ਗ੍ਰਹਿ ਮੰਤਰੀ ਸਾਹਿਬ ਨੂੰ ਜਾਂ ਕੋ ਮਾਨ ਸਾਹਿਬ ਮੁੱਖ ਮੰਤਰੀ ਸਾਹਿਬ ਨੂੰ ਮਿਲਣ ਦਾ ਕੋਈ ਤੌਰ ਦਾ ਹੈਗਾ ਕਿ ਇਹਨਾਂ ਨੂੰ ਏ ਜੀ ਹੁਣ ਇਲੈਕਸ਼ਨ ਦੇ ਇਹਨਾਂ ਸਾਰਿਆਂ ਨੇ ਮਿਲ ਕੇ ਸਾਡਾ ਕਾਫੀ ਵਿਰੋਧ ਕੀਤਾ ਤੇ ਪਰ ਮੈਂ ਸੋਚਦਾ ਕਿ ਜਦੋਂ ਇੱਕ ਸਿੱਖਾ ਦੀ ਨਮਾਇਦਾ ਜਬਾਤਾਂ ਹੋਣ ਦੇ ਹੋਣ ਦਾ ਹੈ ਉਹਨਾਂ ਨੂੰ ਜਿਹੜਾ ਫਰਜ਼ ਨਿਭਾਉਣਾ ਚਾਹੀਦਾ ਉਹਨਾਂ ਨੂੰ ਆਪਣੇ ਆਪਣੇ ਲੈਵਲ ਤੇ ਉਹਨਾਂ ਨੂੰ ਸਾਡੀ ਨਾਏ ਅਸੀਂ ਨਾਮ ਹੀ ਅਪੀਲ ਕਰੀਏ ਉਹਨਾਂ ਨੂੰ ਆਪਣੇ ਕੌਂਡ ਤੇ ਇਹ ਚੀਜ਼ ਦਾ ਐਕਸ਼ਨ ਲੈਣਾ ਚਾਹੀਦਾ ਤੇ ਸਰਕਾਰ ਨੂੰ ਬੇਨਤੀ ਕਰੇ ਮਜਬੂਰ ਕਰਨਾ ਚਾਹੀਦਾ ਕਿ ਉਹ ਉਹ ਐਨਐਸਏ ਵੀ ਖਤਮ ਕਰਨ ਤੇ ਉਹਨਾਂ ਨੂੰ ਜਿਹੜਾ ਨਸ਼ਿਆਂ ਦੇ ਖਿਲਾਫ ਜਿਹੜੀ ਜੰਗ ਉਹਨਾਂ ਨੇ ਪਹਿਲਾਂ ਵੀ ਚਲਦੀ ਰਹੀ ਹੈ ਤੇ ਨੌਜਵਾਨੀ ਨਸ਼ਿਆਂ 'ਚ ਬਹੁਤ ਐਸੀ ਕੰਪੇਨ ਦੇ ਟਾਈਮ ਦੇਖਿਆ ਕਿ ਘਰਾਂ ਦੇ ਘਰ ਖਾਲੀ ਹੋ ਗਏ ਲੋਕਾਂ ਦੀ ਬਹੁਤ ਬੁਰੀ ਹਾਲਤ ਆ ਇਸ ਕਰਕੇ ਉਹਦੇ ਵਾਸਤੇ ਕੋਈ ਵੱਡਾ ਕਦਮ ਚੁੱਕਣ ਵਾਸਤੇ ਉਹਨਾਂ ਨੂੰ ਮੌਕਾ ਵੀ ਦੇਣ ਸਰਕਾਰ ਵੀ ਸਹਿਯੋਗ ਕਰੇ ਸ੍ਰੋਮਣੀ ਗੁਰਦਵਾਰਾ ਪ੍ਰਧਾਨਕ ਕਮੇਟੀ ਵੀ ਇਹ ਨਸ਼ਿਆਂ ਦੇ ਖਿਲਾਫ ਜਿਹੜੀ ਮਿਹਨਤ ਉਹਦਾ ਸਹਿਯੋਗ ਕਰੇ ਜਰਦਾ ਤੁਹਾਡੇ ਬੇਟੇ ਨੇ ਬਹੁਤ ਵੱਡੀ ਪੀਲ ਦੇ ਨਾਲ ਜਿਹੜਾ ਮਾ ਜਿਹੜਾ ਸ਼ਾਮ ਤੇ ਦਿੱਤੀ ਹੈ ਉਹ ਮੋੜਵਾੜੇ ਸਮੇਂ ਦੇ ਵਿੱਚ ਆਪ ਜੀ ਦਾ ਵਰਨਦੇ ਵਾਦਾ ਜੀ ਵੀ ਇਹ ਕਿ ਤੁਸੀਂ ਆਸਭਾ ਜਾਂ ਸਰੋਣੀ ਕਮੇਟੀ ਚੋਣਾ ਲੜ ਸਕਦੇ ਨਹੀਂ ਸਾਡਾ ਇਦਾਂ ਦਾ ਕੋਈ ਵਿਚਾਰ ਨਹੀਂ ਇਹ ਫਿਲਹਾਲ ਤਾਂ ਕੋਈ ਇਦਾਂ ਦੀ ਸਾਡੀ ਕੋਈ ਨਹੀਂ ਪੋਲਿਸੀ ਚੋਣਾ ਲੈਣ ਦੀ ਅਸੀਂ ਇਹ ਕਿ ਹਮੇਸ਼ਾ ਲੋਕਾਂ ਦੀ ਸੇਵਾ ਚ ਜਿੱਦਾਂ ਸਾਨੂੰ ਲੋਕਾਂ ਨੇ ਹੁਣ ਇਹ ਲੋਕ ਸਭਾ ਚ ਸਾਨੂੰ ਪਿਆਰ ਸਤਾਰ ਬਖਸ਼ਿਆ ਤਾਂ ਅਸੀਂ ਜਨਾ ਚਰ ਅਮਰਪਾਲ ਨਹੀਂ ਵੀ ਆਜਾਰ ਜੋ ਹੋ ਇੱਥੇ ਹੁੰਦੇ ਵੀ ਹੈ ਤੇ ਜਿੰਨੀ ਸਾਡੀ ਜ਼ਿੰਮੇਵਾਰੀ ਹੈ ਉਹ ਕਿ ਅਸੀਂ ਉਹ ਨਿਭਾਉਣ ਦੀ ਕੋਸ਼ਿਸ਼ ਕਰਾਂਗੇ ਜੀ ਵੀ ਤਾਂ ਕਹਿੰਦੇ ਕੋਈ ਜਿਸ ਨੇ ਇਹ ਅੰਮ੍ਰਿਤਪਾਲ ਐਫਆਈਓ ਅੰਮ੍ਰਿਤਪਾਲ ਜੀ ਨੂੰ ਜਿੰਦੇ ਨੇ ਅ ਤੁਹਾਨੂੰ ਜਿਹੜਾ ਸਰਟੀਫਿਕੇਟ ਬੜਾ ਇੱਕ ਮਾਨ ਦਿੰਦਾ ਜੀ ਤੁਸਾਂ ਤੁਹਾਨੂੰ ਨਾਲ ਲੈ ਕੇ ਗਏ ਤਾਂ ਤੁਹਾਨੂੰ ਤੁਹਾਨੂੰ ਕੀਤਾ ਜਿਹੜੀ ਲੜਾਈ ਤੁਸੀਂ ਵੀ ਲੜਨੇ ਲੋਗੇ ਸਮੇਂ ਤੋਂ ਤੁਹਾਨੂੰ ਮਾਰਦਾ ਕਿ ਕਿਸੇ ਗੜੀਏ ਕੁਝ ਸਫਲਤਾ ਮਿਲੀ ਹੈ ਕਿ ਕੋਈ ਸੰਘਰਸ਼ ਸਫਲ ਹੋਇਆ ਹੈ ਕਿ ਲੜਾਈ ਜਿਹੜੀ ਤੁਸੀਂ ਅੱਗੇ ਵਧਾ ਰਹੇ ਹੋ ਹਾਂ ਜੀ ਮਨੁੱਖੀ ਅਧਿਕਾਰਾਂ ਦੀ ਲੜਾਈ ਹੈ ਜਿਹੜਾ ਇਹਨਾਂ ਨੇ ਮੈਨੂੰ ਸਰਟੀਫਿਕੇਟ ਦੀ ਤੁਸੀਂ ਗੱਲ ਕਰਦੇ ਹੋ ਮੇਰੀ ਉੱਥੇ ਹਾਜ਼ਰੀ ਮੈਂ ਸੰਵਿਧਾਨ ਨਾਲ ਦੱਬੀ ਵੱਡਾਪਨ ਤੇ ਲੋਕ ਵੀ ਇਹ ਚਾਹੁੰਦੇ ਸੀਗੇ ਤੇ ਜਿਹੜੀ ਇਹ ਕੈਂਪੇਨ ਹੈ ਇਹਦੇ ਵਿੱਚ ਖਾਲਲਾ ਸਾਹਿਬ ਦੀ ਜਿਹੜੀ 2019 ਵਾਲੀ ਕੈਂਪੇਨ ਤੁਸੀਂ ਪਲੱਸ ਕਰਕੇ ਵੇਖ ਸਕਦੇ ਹੋ ਤੇ ਉਹ ਕੈਂਪੇਨ ਅਤੇ ਇਹ ਜਿਹੜੀ ਕੈਂਪੇਨ ਹੈ ਇਹ ਸਾਂਝੀ ਕੈਂਪੇਨ ਹੋ ਗਈ ਸਾਨੂੰ ਥੋੜੀ ਮਿਹਨਤ ਕਰਨੀ ਪਈ ਐਸਵੇਰੀ ਜਦੋਂ ਮੇਰੀ 19 ਵਾਲੀ ਕੈਂਪੇਨ ਸੀ ਉਹਦੇ ਵਿੱਚ ਅਸੀਂ ਇਹ ਸੋਚਦੇ ਸੀ ਸਾਨੂੰ ਸਮਝਾਉਣ ਤੇ ਹੀ ਟਾਈਮ ਲੱਗ ਗਿਆ ਕਿ ਸਾਡਾ ਸੱਦ ਕੀ ਕੰਮ ਹੈ ਪਰ ਐਸਵੇਰੀ ਲੋਕਾਂ ਨੇ ਸਾਨੂੰ ਪਿੰਡਾਂ ਵਿੱਚ ਹੱਥ ਬਨ ਕੇ ਖੜੇ ਸੀਗੇ ਕਿ ਅਸੀਂ ਐਸਵੇਰੀ ਇਹ ਗਲਤੀ ਨਹੀਂ ਕਰਨੀ ਜਿਹੜੀ ਅਸੀਂ ਪਿਛਲੀ ਵਾਰ ਕੀਤੀ ਤਾਂ ਉਹਨਾਂ ਫਿਰ ਨੈਸ਼ਨਲ ਮੀਡੀਆ ਜਾਂ ਮੀਡੀਆ ਦਾ ਕੁਝ ਪੱਕਾ ਖੜਾ ਪੰਜਾਬ ਤੋਂ ਬਾਹਰ ਲਾ ਉਹ ਇਸ ਦਾ ਹੋਣਾ ਇਹਨੂੰ ਬੇਸ ਕਰਦੇ ਪੰਜਾਬ ਚ ਪਤਾ ਨਹੀਂ ਪਾਕਿਸਤਾਨੀ ਦਿੱਤੇ ਨੇ ਹਾਲੇ ਕਿ ਅਸੀਂ ਪੰਜਾਬ ਦੇ ਰਹਿ ਰਹੇ ਹਾਂ ਤਾਨੂੰ ਲੱਗਦਾ ਕਿ ਇਹਦੇ ਨਾਲ ਕੋਈ ਹਿੰਦੂ ਸਿੱਖ ਜਾਂ ਧਰਮਾਂ ਦੇ ਵਿੱਚ ਕੋਈ ਮੰਡੀ ਪੈਣ ਵਾਲੀ ਗੱਲ ਹੋਵੇਗੀ ਨਹੀਂ ਇਹ ਜੀ ਮੈਨੂੰ ਤਾਂ ਲੱਗਦਾ ਕਿ ਨੈਸ਼ਨਲ ਮੀਡੀਆ ਨੂੰ ਵੀ ਆਪਣਾ ਸਹੀ ਰੋਲ ਨਿਭਾਉਣਾ ਚਾਹੀਦਾ ਤੇ ਬਾਕੀ ਤੁਸੀਂ ਪੰਜਾਬ ਦਾ ਮੀਡੀਆ ਤੁਹਾਨੂੰ ਇਸ ਮਾਮਲੇ ਤੇ ਡਟ ਕੇ ਸਟੈਂਡ ਲੈਣਾ ਚਾਹੀਦਾ ਕਿ ਪੰਜਾਬ ਨੂੰ ਨਾਮ ਬਦਨਾਮ ਕੀਤਾ ਜਾਵੇ ਅਸੀਂ ਪੰਜਾਬ ਦੀ ਸੁੱਖ ਸ਼ਾਂਤੀ ਸਾਰੇ ਭਾਈਚਾਰਿਆਂ 'ਚ ਇਕਤਾ ਚਾਹੁੰਦੇ ਆ ਤੇ ਅਸੀਂ ਹਿੰਦੂ ਭਾਈਚਾਰੇ ਨੂੰ ਜਿੰਨੇ ਵੀ ਭਾਈਚਾਰਿਆਂ ਨੂੰ ਸਾਰਿਆਂ ਨੂੰ ਅਸੀਂ ਵਿਸ਼ਵਾਸ ਦੋਨੇ ਕੇ ਇਦਾਂ ਦੀ ਕੋਈ ਗੱਲ ਨਹੀਂ ਹੋਊਗੀ ਕਿਉਂਕਿ ਪੁਰਾਣੇ ਟਾਈਮ ਤੇ ਵੀ ਸਾਡੀ ਤੇ ਜਿਹੜੀ ਸੋਚ ਹੈ ਕਦੀ ਸਿੱਖ ਦੀ ਸੋਚ ਫਿਰਕੂ ਨਹੀਂ ਹੋ ਸਕਦੀ ਅਸੀਂ ਸਾਰੇ ਭਾਈਚਾਰਿਆਂ ਨਾਲ ਡੈ ਕੇ ਪੰਜਾਬ ਨੂੰ ਅੱਗੇ ਵਧਾਉਣਾ ਚਾਹੁੰਦੇ ਆ ਅਸੀਂ ਸੋਚਦੇ ਆ ਕਿ ਜੇ ਸੁੱਖ ਸ਼ਾਂਤੀ ਹੋਊਗੀ ਜੋ ਇਹ ਜਿਹੇ ਦੌਰ ਹੁਣ ਚੱਲ ਰਿਹਾ ਮੇਰਾ ਖਿਆਲ ਇਹ ਬਹੁਤ ਖਤਰਨਾਕ ਦੌਰ ਆ ਇੱਥੇ ਲੁੱਟਾਂ ਖੋਹਾਂ ਫਰੋਤੀਆਂ ਜੇ ਕਤਲੋਗਾਰਧ ਹੋ ਰਹੀ ਆ ਮੇਰੇ ਖਿਆਲ ਇਹਦੇ ਵਾਸਤੇ ਸਾਨੂੰ ਸਾਰੇ ਪੰਜਾਬੀਆਂ ਨੂੰ ਚਿੰਤਾ ਕਰਨ ਦੀ ਲੋੜ ਆ ਇਸ ਇਹੋ ਜਿਹੇ ਮਾਹੌਲ ਚੋਂ ਆਪਾਂ ਪੰਜਾਬ ਨੂੰ ਕੱਢ ਕੇ ਇੱਕ ਚੰਗੇ ਪਾਸੇ ਲੈ ਕੇ ਜਾਈਏ ਇਸ ਕਰਕੇ ਸਾਰੇ ਭਾਈਚਾਰਿਆਂ ਦਾ ਸਹਿਯੋਗ ਵੀ ਚਾਹੁੰਦੇ ਆ ਤੁਹਾਨੂੰ ਵਿਸ਼ਵਾਸ ਵੀ ਦਿਵਾਉਣਾ ਕਿ ਸਾਡੇ ਉਹਨਾਂ ਕੋਈ ਇਦਾਂ ਦੀ ਨਹੀਂ ਉਹਨੇ ਕਈ افਵਾਹਾਂ ਜਿਸ ਦਾ ਅੱਜ ਵੀ ਇੱਕ ਇਸ਼ਤਿਹਾਰ ਕੋਈ ਛਾਪਿਆ ਗਿਆ ਸਾਡੇ ਨਾਂ ਤੇ ਉਹ ਜਿਹੜਾ ਕਿ ਸਰਾ ਸਰਬ ਇਹ ਸ਼ਰਾਤੀ ਲੋਕ ਕਰ ਰਹੇ ਆ ਮੈਂ ਸੋਚਦਾ ਕੁੱਤੇ ਵਾਸਤੇ ਤੁਸੀਂ ਵੀ ਵੱਧ ਤੋਂ ਵੱਧ ਸਾਡਾ ਸਹਿਯੋਗ ਦਿਓ ਕਿ ਇਹੋ ਜੀਆਂ ਚੀਜ਼ਾਂ ਨਾ ਹੋਣ ਪੁਲਤਾਰੀ ਵੀ ਕਰਦੇ ਭਾਈ ਸਾਹਿਬ ਦੇ ਨਾਂ ਤੇ ਜਾਂ ਪਰਿਵਾਰ ਦੇ ਨਾਂ ਤੇ ਉਹ ਤੁਸੀਂ ਕੀ ਮੈਸੇਜ ਕਰਦੇ ਨਹੀਂ ਅਸੀਂ ਉਹਨਾਂ ਵਾਸਤੇ ਕੋਈ ਨਿਗਲ ਕਾਰਵਾਈ ਵੀ ਉਹਨਾਂ ਦੇ ਉੱਪਰ ਕਰਾਂਗੇ ਪਰ ਅਸੀਂ ਚਾਹੁੰਦੇ ਹਾਂ ਕਿ ਇਹੋ ਜੀਆਂ ਚੀਜ਼ਾਂ ਦੇ ਜੋ ਵੀ ਸਾਡੀ ਸਟੇਟਮੈਂਟ ਹੋ ਕੇ ਸਾਡੇ ਪਰਿਵਾਰ ਵੱਲੋਂ ਇਹ ਕੋਈ ਤੀਜਾ ਬੰਦਾ ਕੁਝ ਵੀ ਕਰੀ ਜਾਂਦਾ ਉਹਦੇ ਵਾਸਤੇ ਅਸੀਂ ਸਾਡੀ ਟੀਮ ਜ਼ਿੰਮੇਵਾਰ ਨਹੀਂ ਹਾਂ ਕਿਸੇ ਨੂੰ ਪਰਿਵਾਰ ਨੂੰ ਕਿਸੇ ਨੂੰ ਅਥਵਾਈਸ ਕਰੀ ਕੀਤਾ ਗਿਆ ਸਟੇਟਮੈਂਟ ਨਹੀਂ ਇਹ ਜਿਹਦਾ ਖਾਲਾ ਇਹ ਬੀਬੀ ਜੀ ਆ ਅਸੀਂ ਪਰਿਵਾਰ ਦੇ ਦੋਤ ਜੀ ਆ ਅਸੀਂ ਜਿਹੜੀ ਸਾਡੀ ਸਟੇਟਮੈਂਟ ਨੂੰ ਸਹੀ ਮੰਨਿਆ ਜਾਵੇ ਬਾਕੀ ਕੋਈ ਤੀਜਾ ਪਰਸਨ ਜਿੰਦਾ ਤੇ ਉਹਦੀ ਨਿੱਜੀ رائے ਹੋ ਸਕਦੀ ਹੈ ਕਿ ਜਿਹੜੀ ਇਹ ਜਿਹੜਾ ਥੋੜੀ ਕੰਮ ਨੂੰ ਸਹੀ ਸਿੱਧੀ ਪਾ ਜਾਂਦੀ ਜਿੱਤਰਾ ਜਿਹੜਾ ਅੱਗੇ ਜਿਹੜੀ ਗੱਲ ਕੀਤੀ ਜਾ ਰਹੀ ਹੈ ਕੇਂਦਰ ਦਾ ਆਤਰਾਪੂ ਹੋ ਸਕਦੇ ਹੋ ਪੋਸਟ ਤੇ ਤੁਹਾਡੀ ਫੋਟੋ ਲਾ ਕੇ ਲਾਈ ਗਈ ਹੈ ਨਹੀਂ ਉਹ ਉਹ ਸਰ ਸਰ ਇਹ ਕਹਿੰਨੇ ਕਿ ਉਹ ਸਾਡੇ ਨੂੰ ਕੋਈ ਇਦਾਂ ਦੀ ਕਾਰਵਾਰੀ ਕਾਰਵਾਈ ਨਹੀਂ ਕੀ ਇਹ ਜਿੰਨੇ ਵੀ ਲਾਏ ਉਹਦੇ ਮੋਦੀ ਅਸੀਂ ਸੱਦ ਵਿੱਚ ਹੀ ਕਰਦੇ ਹਾਂ ਕਿ ਉਹਨੂੰ ਅੱਗੇ ਤੋਂ ਵੀ ਬਾਅਦਾਂ ਬੰਦੇ ਕਿ ਇਹੋ ਜੀ ਸਾਡੇ ਨਾਂ ਤੇ ਕੋਈ ਇਹੋ ਜੀ ਕਾਰਵਾਈ ਨਾ ਕੀਤੀ ਜਾਵੇ ਤੇ ਤੁਹਾਡੀ ਫੋਟੋ ਪੋਸਟ ਤੇ ਹੈਗੀ ਹੈ ਹਾਂ ਜੀ ਇਹ ਐਲਾਨ ਕੀਤਾ ਇਹ ਬਿਲਕੁਲ ਵੀ ਇਦਾਂ ਦਾ ਐਲਾਨ ਕਿਸੇ ਨੇ ਕੀਤਾ ਗਿਆ ਇਹ ਤਾਂ ਇਹ ਟਾਈਮ ਤੋਂ ਪਹਿਲਾਂ ਨਹੀਂ ਹੋਇਆ ਜਦੋਂ ਚੋਣ ਕੈਂਪੇਨ ਚੱਲ ਰਹੀ ਸੀ ਉਦੋਂ ਜਿਹੜਾ ਚੋਣ ਨੋਟ ਪੱਤਰ ਜਿਹੜਾ ਭਾਈ ਮਖਪਾਲ ਸਿੰਘ ਦਾ ਸੀ ਉਹ ਵੀ ਐਡਿਟ ਕਰਕੇ ਤੇ ਬਹੁਤ ਉਸ ਤਰੀਕੇ ਨਾਲ ਉਹ ਬਣਾਇਆ ਗਿਆ ਸੀ ਜਿਸ ਨਾਲ ਇੱਕ ਖਲਾਫੀ ਦਾ ਨੀ ਬਣਾਉਣ ਦੀ ਕੋਸ਼ਿਸ਼ ਕੀਤੀ ਸੀ ਵੀ ਜਿਸ ਨਾਲ ਭਾਈ ਮਖਪਾਲ ਸਿੰਘ ਨੂੰ ਦੂਜੇ ਧਰਮਾਂ ਦਾ ਜਾਂ ਦੂਜੇ ਲੋਕਾਂ ਦਾ ਵਿਰੋਧ ਦਿਖਾਇਆ ਗਿਆ ਸੀਗਾ ਉਸ ਤੋਂ ਬਾਅਦ ਇੱਕ ਚੈਨ ਇਹਨਾਂ ਨੇ ਨਕਲੀ ਬਣਾਈ ਸੀ ਜਿਹਦੇ ਵਿੱਚ ਉਹ ਐਸੀ ਭਾਈਚਾਰੇ ਦੇ ਪ੍ਰਤੀ ਕੁਛ ਇਦਾਂ ਦੀ ਸ਼ਬਦਾਵਲੀ ਟੀਮ ਦੇ ਬੰਦਿਆਂ ਦੇ ਨਾਮ ਲੇ ਕੇ ਤੇ ਬਣਾਈ ਗਈ ਸੀ ਜਦੋਂ ਸਾਰਾ ਵਿੱਚ ਕਲੀਅਰ ਹੋ ਗਿਆ ਪ੍ਰਸ਼ਾਸਨ ਵੱਲੋਂ ਵੀ ਉਹ ਸਾਰਾ ਕਲੀਅਰ ਕਰ ਦਿੱਤਾ ਕਿ ਉਹ ਨਗਲੀ ਸੀ ਸੋ ਇਸ ਤਰ੍ਹਾਂ ਦੇ ਐਟੈਂਪ ਨੇ ਇਹ ਲੋਕ ਇਹ ਕਰ ਰਹੇ ਨੇ ਸੁਭਾਵਿਕ ਤੌਰ ਤੇ ਉਹ ਭਾਈ ਅਰਪਾਲ ਸਿੰਘ ਦੇ ਵਿਰੋਧੀ ਨੇ ਤੁਹਾਡੇ ਵੱਲੋਂ ਕੋਈ ਕਮੈਂਟ ਕੀਤੀ ਜਾਏਗੀ ਇਸ ਬਾਰੇ ਇਹ ਸੋਚਣਾ ਅੱਛਾ ਜੀ ਪੁਲਿਸ ਨੂੰ ਅਸੀਂ ਕਲੀਅਰ ਕਰਾਂਗੇ ਕਰਾਂਗੇ ਜੀ ਉਹਨਾਂ ਪਰਿਵਾਰਾਂ ਦੇ ਨਾਲ ਸੁਭਾਵਿਕ ਤੌਰ ਤੇ ਸੰਪਰਕ ਜੋ ਜਿਵੇਂ ਫਤਿਹ ਸਿੰਘ ਨੂੰ ਆਨੰਦ ਮਿਲਾਉਣ ਹੋਵੇ ਲੇਕੇ ਬਾਕੀ ਵੀ ਜਿਹੜੇ ਨੇ ਸ਼ਿਕਰੂ ਕਰਦੇ ਨੇ ਉਹ ਪਰਿਵਾਰਾਂ ਦੇ ਨਾਲ ਸੰਪਰਕ ਕਰਕੇ ਜੋ ਜਿਹੜੇ ਉਦੋਂ ਤੋਂ ਉਦੋਂ ਦੇ ਵਿੱਚ ਉਹ ਇਹ ਮੁੱਖ ਪਰਿਵਾਰ ਉਹਨਾਂ ਦੇ ਮੈਂਬਰ ਬਣ ਗਏ ਤੁਹਾਡੇ ਪਰਿਵਾਰ ਦੀ ਠੀਕ ਹੈ ਟੋਟਲ ਦੇ ਮੁੱਦੇ ਤੁਸੀਂ ਮੰਜ਼ੂਰੀ ਹੋ ਗਈ ਬਟ ਉਹਨਾਂ ਪਰਿਵਾਰਾਂ ਦੇ ਫੀਣਾ ਕਿਹੜਾ ਕਰਨਾ ਚਾਹੁੰਦੇ ਨਹੀਂ ਠੀਕ ਠਾਕ ਜੀ ਅਸੀਂ ਪਰਿਵਾਰ ਉਹ ਸਾਰੇ ਪਰਿਵਾਰ ਇਕੱਠੇ ਇਹ ਲੜਾਈ ਲੜ ਰਹੇ ਆ ਅਸੀਂ ਸਭ ਤੋਂ ਸਾਡੀ ਸਾਰਿਆਂ ਦੀ ਅਸੀਂ ਦੇ ਸਰਕਾਰ ਨੂੰ ਅਪੀਲ ਕਰਦੇ ਆ ਕਿ ਸਾਰਿਆਂ ਨੂੰ ਇਕੱਠਿਆਂ ਹੀ ਉਹਨਾਂ ਦੇ ਐਨਐਸਏਆਰ ਆਦਿਗਰ ਹਟਾ ਕੇ ਜੋ ਵੀ ਉਹਨਾਂ ਨੂੰ ਰੀਲீஸ் ਕੀਤਾ ਜਾਵੇ ਬਾਕੀ ਜੇ ਇਹਨ ਕਿਸ ਕੋਈ ਵੀ ਹੋਵੇ ਤਾਂ ਭਾਈ ਸਾਹਿਬ ਸਭ ਤੋਂ ਪਹਿਲਾਂ ਲੜਾਈ ਜਿੰਨੇ ਵੀ ਬੰਦੀ ਸਿੰਘ ਆ ਜਿਹੜੇ ਹੋਣ ਵਾਲੇ ਆ ਉਹਨਾਂ ਤੋਂ ਪਹਿਲਾਂ ਵੀ ਉਹਦੇ ਵਾਸਤੇ ਅਸੀਂ ਬਾਤੋਂ ਬਾਤ ਯਤਨ ਕਰਾਂਗੇ ਤੇ ਇਸ ਕਰਕੇ ਮੇਰੇ ਖਿਆਲ ਹੈ ਕਿ ਇਹੋ ਜਿਹੀਆਂ ਚੀਜ਼ਾਂ ਅੱਜ ਦੂਸਰਾ ਅਸੀਂ ਸਾਨੂੰ ਇੱਕ ਖਬਰ ਮਿਲ ਰਹੀ ਹੈ ਕਿ ਕੁਝ ਭੁੰਦਰ ਸਾਹਿਬ ਪੱਟੀ ਤੋਂ ਜਾਂ ਹੋਰ ਹਲਕੇ ਦੇ ਲੋਕਾਂ ਨੂੰ ਬਹੁਤ ਡਰਾਇਆ ਧਮਕਾਇਆ ਜਾ ਰਿਹਾ ਜਿਨ੍ਹਾਂ ਨੇ ਸਾਡੀ ਸਪੋਰਟ ਕੀਤੀ ਉਹਨਾਂ ਨੂੰ ਬੇਨਾਮ ਵਜਾ ਤੰਗ ਕੀਤਾ ਜਾ ਰਿਹਾ ਇਸ ਕਰਕੇ ਅਸੀਂ ਉਹਨਾਂ ਨੂੰ ਵੀ ਨਿਮਰਤਾ ਸਹਿਤ ਬੇਨਤੀ ਵੀ ਕਰਦੇ ਆ ਕਿ ਤੁਸੀਂ ਇਹੋ ਜਿਹੀਆਂ ਹਰਕਤਾਂ ਨਾ ਕਰੋ ਹਾਂਜੀ ਪਰਿਵਾਰ ਆਏ ਹਾਂ ਸਾਾਨੂੰ ਮਿਲੀਆਂ ਬਹੁਤ ਰਿਪੋਰਟਾਂ ਜੀ ਬਹੁਤ ਕੁਝ ਹੋ ਰਿਹਾ ਕੋਈ ਬਿਜਲੀ ਵਾਲਿਆਂ ਨਾਲ ਨੂੰ ਲੈ ਕੇ ਉਹਨਾਂ ਨੂੰ ਕੰਮ ਕੀਤਾ ਜਾ ਰਿਹਾ ਕੋਈ ਮਿਊਨਿਸਪਲਿਟੀ ਕਮੇਟੀ ਵਾਲਿਆਂ ਨੂੰ ਲੈ ਕੇ ਉਹਨਾਂ ਨੂੰ ਕੰਮ ਕੀਤਾ ਜਾ ਰਿਹਾ ਇਹੋ ਜਿਹੀ ਹਰਕਤਾਂ ਤੋਂ ਆਵਾਜ਼ ਆਉਣਾ ਚਾਹੀਦਾ ਕਿ ਇਹੋ ਜਿਹੀ ਹਰਕਤਾਂ ਇੱਕ ਤੋਂ ਉਹਨਾਂ ਤੋਂ ਦੂਰੀ ਵਧਾਉਂਦੀਆਂ ਤੇ ਇੱਕ ਸਮਾਜ 'ਚ ਗਲਤ ਮੈਸੇਜ ਜਾਂਦਾ ਇਸ ਕਰਕੇ ਜੇ ਉਹ ਨਹੀਂ ਹਟਣਗੇ ਤੇ ਫਿਰ ਅਸੀਂ ਵੀ ਉਹਨਾਂ ਦੇ ਖਿਲਾਫ ਇਹ ਚੀਜ਼ ਹੈ ਕਿ ਕੋਈ ਵੱਡਾ ਅਸੀਂ ਇਹਦਾ ਧੱਕਾ ਨਹੀਂ ਹੋਣ ਜਾਵਾਂਗੇ ਕਿਸੇ ਨਾਲ ਵੀ ਤੇ ਅਸੀਂ ਕੋਈ ਵੱਡਾ ਕੋਈ ਧਰਨਾ ਲਾਉਣਾ ਪਵੇ ਸਾਨੂੰ ਕੁਝ ਵੀ ਕਰਨਾ ਪਵੇ ਅਸੀਂ ਕਰਾਂਗੇ ਅਸੀਂ ਉਹਨਾਂ ਨੂੰ ਇਹ ਕਹਿਨੇ ਕਿ ਉਹ ਪਹਿਲੀ ਗੱਲ ਤੇ ਪ੍ਰਸ਼ਾਸਨ ਨੂੰ ਸਹੀ ਤਰੀਕੇ ਨਾਲ ਕੰਮ ਕਰਨ ਦੇਣ ਤੇ ਉਹ ਸਾਰੇ ਪੰਜਾਬ ਦੇ ਮੰਤਰੀ ਆ ਇਸ ਕਰਕੇ ਮੈਨੂੰ ਲੱਗਦਾ ਨਹੀਂ ਕਿ ਕੋਈ ਜੇ ਵੋਟ ਕਿਸੇ ਨੇ ਵੋਟ ਲੋਕਾਂ ਦਾ ਲੋਕਤੰਤਰੀ ਅਧਿਕਾਰ ਹੈ ਉਹ ਕਿਨੂੰ ਵੀ ਪਾ ਸਕਦੇ ਇਸ ਕਰਕੇ ਇਹੋ ਜਿਹੇ ਇਹ ਨਹੀਂ ਕਿ ਉਹ ਜੇ ਸਰਕਾਰ ਚ ਮੰਤਰੀ ਹੈ ਤਾਂ ਮੰਤਰੀ ਨੂੰ ਪੁੱਛ ਕੇ ਵੋਟ ਪਾਉਣੀ ਚਾਹੀਦੀ ਹੈ ਮੇਰੇ ਖਿਆਲ ਉਹ ਇਹਨਾਂ ਚੀਜ਼ਾਂ ਦਾ ਉਹਨਾਂ ਨੂੰ ਸਮਝ ਆਉਣੀ ਚਾਹੀਦੀ ਹੈ ਤੇ ਲੋਕਾਂ ਦੇ ਫਤਵੇ ਦਾ ਸਤਕਾਰ ਕਰਨਾ ਚਾਹੀਦਾ ਤੇ ਬੀਬੀ ਇੱਕ ਬੀਬੀ ਘਰਾਂ ਦੀ ਇੱਕ ਸਵਾਲ ਹੈ ਕਿ ਤੁਸੀਂ ਕਿਉਂਕਿ ਪ੍ਰਾਈਸ ਤੋਂ ਪਰਵਾਹ ਨਹੀਂ ਹੋ ਰਹਾਉਂ ਕਾਂਦੀ ਹੁੰਦੀ ਜਦੋਂ ਉਹ ਦੂਸਰੇ ਸਾਥੀ ਨੂੰ ਸਜ਼ਾ ਹੋਣੀ ਸੀ ਤਾਂ ਮਾਨਯੋਗ ਸੁਪਰੀਮ ਕੋਰਟ ਨੇ ਮੇਟੋਨਾ ਨੇ ਫੈਸਲਾ ਕੀਤਾ ਵੀ ਉਹਨਾਂ ਨੇ ਕਿਹਾ ਸੀ ਕਿ ਤੁਸੀਂ ਜਿਹੜੇ 15 ਲੱਖ ਲੋਕ ਨੇ ਉਹਨਾਂ ਦੀ ਆਵਾਜ਼ ਨੂੰ ਬੰਦ ਕਰ ਦਿੱਤਾ ਤੁਸੀਂ ਇਸ ਤਰ੍ਹਾਂ ਉਹਨਾਂ ਦੀ ਮੈਂਬਰਿੰਗ ਨਹੀਂ ਖੋ ਸਕਦੇ ਕਿ ਇਸ ਤਰ੍ਹਾਂ ਤਾਂ ਅਗਰ ਇਹ ਵੀ ਖਰੂਸਾ ਵੀ ਤੇ 20 ਲੱਖ ਤੋਂ ਜ਼ਿਆਦਾ ਬੰਦੇ ਤਾਂ ਇਸਦੇ ਪਿਆਰ ਦੇ ਇਸ ਤਰ੍ਹਾਂ ਨਹੀਂ ਕੋਈ ਦਲੀਲ ਦੇ ਕੇ ਤੁਸੀਂ ਕਾਨੂੰਨੀ ਕੰਮੂ ਕਰ ਸਕਦੇ ਕਿਉਂਕਿ ਮੇਰੇ ਤੇ ਲੋਕ ਸਭਾ ਦੀ ਗੱਲੋਂ ਪਾਸੇ ਕੋਈ ਡਾਕੂਮੈਂਟ ਜੇ ਦਿੱਤੇਗਾ ਤਾਂ ਲੋਕ ਸਭਾ ਨੂੰ ਜੀ ਸਾਹਿਬ ਦੀ ਵਾਜਬ ਚਾਹੀਦੀ ਹੈ ਹਾਂਜੀ ਮੇਰੇ ਖਿਆਲ ਆ ਵੀ ਮੀਡੀਆ ਨੂੰ ਵੀ ਪੋਜ਼ਿਟਿਵ ਹੋ ਜਾਣਾ ਚਾਹੀਦਾ ਕਿਉਂਕਿ ਪਹਿਲਾਂ ਮੀਡੀਆ 'ਚ ਬਹੁਤ ਜ਼ੋਰ ਨਾਲ ਸੁਟਿਆ ਗਿਆ ਕਿ ਅੰਮ੍ਰਿਤਪਾਲ ਦੇ ਪੇਪਰ ਦਾਖਲ ਨਹੀਂ ਹੋ ਸਕਦਾ ਜੀ ਸਾਹਮਣੇ ਦੇਖੀ ਜੀ ਹਾਂਜੀ ਭਈ ਅਮਰਤਪਾਲ ਦੇ ਪੇਪਰ ਦਾਖਲ ਨਹੀਂ ਹੋ ਸਕਦੇ ਹੋਰ ਕਿੰਨੀਆਂ ਅੜਚਨਾ ਖੜੀਆਂ ਕਈ ਕੀਤੀਆਂ ਗਈਆਂ ਹੈ ਨਾ ਪਰ ਸਾਰਾ ਕੁਝ ਸਮੂਥਲੀ ਹੋ ਗਿਆ ਹੈ ਨਾ ਹੁਣ ਅਮਰਤਪਾਲ ਸਿੰਘ ਵੱਡੀ ਲੀਡ ਦੇ ਨਾਲ ਜਿੱਤ ਗਿਆ ਤੇ ਅਸੀਂ ਪੂਰੇ ਪੋਜ਼ਿਟਿਵ ਹੈ ਕਿ ਅਮਰਤਪਾਲ ਨੂੰ ਕਾਨੂੰਨ ਅਨਸਾਰ ਛੱਡਣਾ ਬੰਦ ਹੈ ਅਸੀਂ ਵੇਟ ਕਰਦੇ ਹਾਂ ਜੇ ਕੋਈ ਅੱਗੇ ਪ੍ਰੋਬਲਮ ਆਈ ਆਉਗੀ ਤਾਂ ਅਸੀਂ ਸੋਲਵ ਕਰ ਸਕਦੇ ਹਾਂ ਕਿਉਂਕਿ ਸਾਡੇ ਕੋਲੇ ਵੀ ਵਕੀਲਾਂ ਦੀਆਂ ਟੀਮਾਂ ਹੈ ਔਰ ਸਾਡੇ ਕੋਲੇ ਵੀ ਜਿਹੜੇ ਸਬਦਾਨ ਨਾਲ ਉਹ ਸਾਨੂੰ ਖਰਾਬ ਕਰ ਰਹੇ ਆ ਵੀ ਇਹ ਤਾਂ ਪੋਸੀਬਿਲਟੀ ਨਹੀਂ ਕਿ ਮੇਰੇ ਹਿਸਾਬ ਨਾਲ ਤਾਂ ਜਿਹੜੀ ਉਹਨਾਂ ਨੂੰ ਰੀਟੇਨ ਕੀਤਾ ਗਿਆ ਨਾ ਐਨਐਸਏ ਦੇ ਅੰਡਰ ਉਹ ਵੀ ਸਬਦਾਨ ਦੇ ਖਿਲਾਫ ਹੈ ਤੇ ਸਾਨੂੰ ਅਸੀਂ ਤਾਂ ਫਿਰ ਵੀ ਠੀਕ ਤਰੀਕੇ ਨਾਲ ਹੀ ਚੱਲਣ ਦੇ ਤੇ ਮੀਡੀਆ ਨੂੰ ਵੀ ਤੇ ਸਾਨੂੰ ਵੀ ਵੇਟ ਕਰਨੀ ਚਾਹੀਦੀ ਹੈ ਕਿ ਅਗਲਾ ਐਕਸ਼ਨ ਕੀ ਹੁੰਦਾ ਜੇ ਉਹਨੂੰ ਨਹੀਂ ਛੱਡਣਗੇ ਤੇ ਫਿਰ ਅਸੀਂ ਸਾਡੇ ਕੋਲੇ ਹੈਰ ਆ ਅਸੀਂ ਅੱਗੇ ਹਾਈ ਕੋਰਟ ਨੇ ਉਹਨਾਂ ਦੇ ਪੇਪਰ ਦਾਖਲ ਕਰਾਏ ਆ ਤੁਸੀਂ ਸਾਰੇ ਜਾਣਦੇ ਆ ਹੈਨਾ ਤੇ ਜੇ ਹਾਈ ਕੋਰਟ ਸਾਡੀ ਹੈਲਪ ਕਰਦੀ ਆ ਸੁਪਰੀਮ ਕੋਰਟ ਸਾਡੀ ਹੈਲਪ ਕਰਦੀ ਆ ਅਮਰਪਾਲ ਨੂੰ ਬਾਹਰ ਲਿਉਣ ਚ ਵੈਲੈਂਟ ਗੋਡ ਜੇ ਕੋਈ ਉਸ ਤੋਂ ਅਗਲੀ ਕੋਈ ਸਮੱਸਿਆ ਖੜੀ ਹੋ ਜਾਂਦੀ ਆ ਉਹ ਵੀ ਅਸੀਂ ਵੈਡੈਂਟ ਵਾਚਦੇ ਆ ਵੀ ਹਜੇ ਸਾਨੂੰ ਕਾਲੇ ਨਹੀਂ ਪਹਿਨਣਾ ਚਾਹੀਦਾ ਨਾ ਹੀ ਤੁਹਾਨੂੰ মিডিਆ ਨੂੰ ਕਾਲਾ ਪਹਿਨਣਾ ਚਾਹੀਦਾ ਸਰਪੰਚ ਭਾਈ ਸਾਹਿਬ ਵੀ ਅੰਦਰ ਸੇ ਖਤਮ ਨਹੀਂ ਹੋਈ ਜੀ ਉਦੋਂ ਤੱਕ ਉਹਨਾਂ ਨੂੰ ਪੰਜਾਬ ਸਰਕਾਰ ਪਰੌਨ ਵਾਲੇ ਸੈਂਟਰ ਜਾਂ ਪੰਜਾਬ ਸਰਕਾਰ ਹਾਂਜੀ ਉਹਤੇ ਪਟੀਸ਼ਨ ਜਿਹੜੀ ਆ ਉਹ ਪੈ ਵੀ ਚੁੱਕੀ ਆ ਵੀ ਉਹਨਾਂ ਦਾ ਐਨਐਸਏ ਖਤਮ ਹੋ ਗਿਆ ਹਾਈ ਕੋਰਟ 'ਚ ਪਟੀਸ਼ਨ ਪੈ ਚੁੱਕੀ ਆ ਆਰਐਸ ਬੈਂਸ ਨੇ ਪਟੀਸ਼ਨ ਪਾਈ ਆ ਤੇ ਇਹ ਕਾਨੂੰਨ ਦੇ ਨਾਲ-ਨਾਲ ਵੀ ਅਸੀਂ ਚੱਲਣਾ ਹੀ ਆ ਵੀ ਅਸੀਂ ਕਿਸੇ ਕਿਤੇ ਵੀ ਕਾਨੂੰਨ ਤੋਂ ਬਾਹਰ ਨਹੀਂ ਜਾਣਾ ਜਿਵੇਂ ਜਿਵੇਂ ਸਾਨੂੰ ਕੋਈ ਮੁਸ਼ਕਲ ਆਊਗੀ ਪਹਿਲਾਂ ਕਾਨੂੰਨ ਨਾਲ ਅਸੀਂ ਇਹ ਕਰਾਂਗੇ ਵੀ ਕਾਨੂੰਨ ਜਿਵੇਂ ਕਹਿੰਦਾ ਹੈ ਬੜੇ ਵੱਡੇ ਫਰਕ ਨਹੀਂ ਆ ਕਿ ਸਾਨੂੰ ਉਹਨਾਂ ਨੂੰ ਪੰਜਾਬ ਨਹੀਂ ਲਿਆਉਣਾ ਚਾਹੀਦਾ ਸਰਕਾਰ ਨੂੰ ਨਹੀਂ ਨਹੀਂ ਵੇਖੋ ਇਹ ਇਹ ਨਾ ਇਹ ਸੋਚਣਾ ਚਾਹੀਦਾ ਹੈ ਵੀ ਇਹ 4 ਲੱਖ 40 ਹਜ਼ਾਰ ਲੋਕਾਂ ਦੀਆਂ ਭਾਵਨਾਵਾਂ ਹੈ ਜਿਨ੍ਹਾਂ ਨੇ ਅਮਰਿਤਪਾਲ ਨੂੰ ਇਸ ਤਰ੍ਹਾਂ ਐਡਾ ਵੱਡਾ ਮੰਡੇਟ ਦਿੱਤਾ ਤੇ ਜੇ ਸਿਆਣੇ ਹੋਣ ਜਿਹੜੇ ਸਾਡੇ ਪੋਲੀਟੀਸ਼ੀਅਨ ਹੈ ਉਹਨਾਂ ਨੂੰ ਕਦਰ ਕਰਨੀ ਚਾਹੀਦੀ ਹੈ ਉਹਨਾਂ ਨੇ ਵੀ ਅੱਗੇ ਇਲੈਕਸ਼ਨਾਂ ਲੜਨੀਆਂ ਹੈ ਜੇ ਅਸੀਂ ਲੜੀਏ ਤੇ ਹੋਰ ਜਿਹੜੀਆਂ ਪਾਰਟੀਆਂ ਹਨ ਉਹਨਾਂ ਨੇ ਵੀ ਲੜਨੀ ਹੈ ਉਹਨਾਂ ਨੂੰ ਹੁਣ ਤੰਗ ਪਰੇਸ਼ਾਨ ਕਰਨਾ ਜਿਵੇਂ ਇਹਨਾਂ ਨੇ ਮੈਂਸ਼ਨ ਕੀਤਾ ਵੀ ਜਿਹੜੇ ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ ਹੈ ਕਿ ਉਹਨਾਂ ਨੇ ਅੱਗੇ ਇਲੈਕਸ਼ਨਾਂ ਨਹੀਂ ਲੜਨੀਆਂ ਇਹ ਮੈਨੂੰ ਲੱਗਦਾ ਵੀ ਜੇ ਅਸੀਂ ਸਮੂਥਲੀ ਚੱਲੀ ਹੋਈ ਚੱਲਾਂਗੇ ਨਾ ਤੇ ਫੇਰ ਇਹ ਸਾਡੇ ਲਈ ਵੀ ਵਧੀਆ ਰਹੂਗਾ ਤੇ ਸਰਕਾਰ ਲਈ ਵੀ ਵਧੀਆ ਰਹੂਗਾ ਬਾਬੂ ਜੀ ਦੱਸੋ ਜੀ بطور ممبر پارلیمنٹ سے امرت پال سنگھ اور یہ جو اپ کے جو ا جاتے ہیں ہر کئی آزاد ممبر اور بھی جتنے نے کوئی مودی صاحب سرکار کو سپورٹ کر رہے ہیں کوئی انڈیا انڈیا کا جوڑ کر رہے ہیں امرت پال اور نرپک رہیں گے اگلے رہیں گے کہ کے اور ਕਹਿੰਦੀ ਗੋਦ ਵਿੱਚ ਆ ਸਕਦੇ ਦੂਜੇ ਪਾਸੇ ਵੀ ਕਾਹਨਗੀ ਕਿ ਨਿਰਪੱਖ ਰਹਿਣਗੇ ਨਹੀਂ ਮੇਰਾ ਖਿਆਲ ਹੈ ਜੇ ਤੇ ਉਹ ਅੰਦਰ ਪੱਖੀ ਰਹਿਣਗੇ ਬਾਕੀ ਮੈਂ ਸੋਚਦਾ ਕਿ ਜਿਹੜੀ ਧਿਰ ਵੀ ਪੰਜਾਬ ਦੀਆਂ ਕੋਈ ਮੰਗਾਂ ਮੰਗੂਗੀ ਜਾਂ ਪੰਜਾਬ ਦੇ ਹਿੱਤਾਂ ਦੀ ਗੱਲ ਕਰੂਗੀ ਮੇਰਾ ਖਿਆਲ ਹੈ ਕਿ ਉਹ ਧਿਰ ਨੂੰ ਸਪੋਰਟ ਕੀਤੀ ਜਾ ਸਕਦੀ ਆ ਬਾਕੀ ਜਿਹੜੀ ਆ ਮੇਰੇ ਖਿਆਲ ਤੇ ਉਹਨਾਂ ਨੂੰ ਨਿਰਪੱਖ ਰਹਿ ਕੇ ਇਹ ਕੰਮ ਕਰਨਾ ਚਾਹੀਦਾ ਤੇ ਬਾਕੀ ਜੋ ਵੀ ਜੋ ਜੋ ਜਿਹੜੇ ਸਾਡੀਆਂ ਸਮੱਸਿਆ ਦਾ ਕੋਈ ਚੀਜ਼ ਹੱਲ ਕਰਦੀ ਆ ਤੇ ਸਾਨੂੰ ਮੇਰੇ ਖਿਆਲੋਂ ਉਹ ਉਸ ਤੇ ਬੜੀ ਸੋਚਣਗੇ ਮੈਂ ਇਹਨੂੰ ਕਲੀਅਰ ਕਰਨਾ ਚਾਹੁੰਦੀ ਆ ਮੈਂ ਇਸ ਕੁਐਸਚਨ ਨੂੰ ਕਲੀਅਰ ਕਰਨਾ ਚਾਹੁੰਦੀ ਆ ਅਸੀਂ ਨਾ ਭਾਜਪਾ ਨਾਲ ਤੇ ਨਾ ਕਾਂਗਰਸ ਨਾਲ ਸਾਡਾ ਕੋਈ ਸਮਝੌਤਾ ਨਹੀਂ ਹੈ ਤੇ ਸਾਡਾ ਅਸੀਂ ਪੰਜਾਬ ਦੇ ਭਲੇ ਲਈ ਇਲੈਕਸ਼ਨ ਲੜੀ ਹੈ ਅਸੀਂ ਜੋ ਵੀ ਕੰਮ ਕਰਨਾ ਨਾ ਪੰਜਾਬ ਦੇ ਵਿੱਚ ਪੰਥ ਤੇ ਪੰਜਾਬ ਦੇ ਭਲੇ ਲਈ ਕਮ ਕਰਨਾ ਅਸੀਂ ਹਲੇਮੀ ਰਾਜ ਦੇ ਹਾਮੀ ਆ ਅਸੀਂ ਬੇਗਮਪੁਰੇ ਰਾਜ ਦੀ ਗੱਲ ਕਰਾਂਗੇ ਨਾ ਸਾਡੇ ਤੇ ਕੋਈ ਫਿਰਕੂ ਅਲੀਗੇਸ਼ਨ ਲਾਵੇ ਨਾ ਅਸੀਂ ਕਿਉਂਕਿ ਸਿੱਖੀ ਦੇ ਵਿੱਚ ਇਹ ਸਿਧਾਂਤ ਹੀ ਨਹੀਂ ਹੈਗਾ ਕਿ ਅਸੀਂ ਫਿਰਕੂ ਹੋ ਸਕਦੇ ਆ ਅਸੀਂ ਬਿਲਕੁਲ ਸੰਵਿਧਾਨ ਦੇ ਅਨਸਾਰ ਬਿਲਕੁਲ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਮੰਨ ਕੇ ਗੁਰੂ ਉਹਦੇ ਅਨਸਾਰ ਅਸੀਂ ਚੱਲਣਾ ਪਾਰਟੀਆਂ ਪਾਰਟੀਆਂ ਦਾ ਕੀ ਮਤਲਬ ਹੈ ਵੀ ਅਸੀਂ ਉਹਨਾਂ ਦੇ ਵਿੱਚ ਅਮਰਜ ਹੋਈਏ ਤੁਸੀਂ ਵੇਖੋ ਕਿੰਡੀ ਵਧੀਆ ਗੱਲ ਹੋਈ ਹੈ ਵੀ ਦੋ ਹੀ ਜਿਹੜੇ ਆਜ਼ਾਦ ਉਮੀਦਵਾਰ ਖੜੇ ਆ ਤੇ ਦੋਨੋਂ ਵੱਡੇ ਫਰਕ ਨਾਲ ਜਿੱਤੇ ਆ ਲੋਕ ਰਵਾਇਤੀ ਪਾਰਟੀ ਨੂੰ ਪਸੰਦ ਹੀ ਨਹੀਂ ਕਰ ਰਹੇ ਵੱਡਾ ਕੁਐਸਚਨ ਇਹ ਆ ਕਿ ਨੈਸ਼ਨਲ ਪਾਰਟੀਆਂ ਨਾ ਉਹ ਪੰਜਾਬ ਲਈ ਹਾਨੀਕਾਰ ਕੈਸੇ ਦੇ? ਚਾਹੇ ਤੁਸੀਂ ਲਾ ਲਓ ਭਾਵੇਂ ਤੁਸੀਂ ਅੱਜ ਵਾਲੀ ਆਪਣੀ ਆਮ ਆਦਮੀ ਪਾਰਟੀ ਵੀ ਲਾ ਲਓ ਇਹ ਵੀ ਨੈਸ਼ਨਲ ਪਾਰਟੀ ਆਪ ਦੇ ਆਪ ਨੂੰ ਕਹਿੰਦੇ ਆ ਭਾਵੇਂ ਸਪਾਇਆ ਹੋ ਗਿਆ ਇਹਨਾਂ ਦਾ। ਪਰ ਸਾਡਾ ਜਿਹੜਾ ਜਿਹੜਾ ਹੈਗਾ ਨਾ ਜਿਹੜੀ ਅਸੀਂ ਚੋਣ ਲੜੀ ਆ ਲੋਕਾਂ ਨਾਲ ਵਾਅਦੇ ਕੀਤੇ ਆ ਕਿ ਅਸੀਂ ਪੰਜਾਬ ਦੇ ਭਲੇ ਲਈ ਸਰਬੱਤ ਦੇ ਭਲੇ ਲਈ ਅਸੀਂ ਕੰਮ ਕਰਨਾ ਬਹੁਤ ਕੰਮ ਹੈ ਇਹ ਕਈ ਲੋਕ ਇਹ ਸੋਚਣ ਲੱਗ ਗਏ ਕਿ ਰਾਜ ਸੱਤਾ ਹੀ ਇਹਨਾਂ ਦਾ ਕੋਈ ਹੈਗਾ ਤਰੀਕਾ ਹੈ ਵੀ ਇਹਨਾਂ ਨੇ ਰਾਜ ਸੱਤਾ ਲੈ ਕੇ ਕਰਨਾ ਨਹੀਂ ਜਿੱਥੋਂ ਤੱਕ ਮੈਂ ਆਪਣਾ ਨਿੱਜੀ ਤੌਰ ਤੇ ਦੱਸਦੀ ਹਾਂ ਕਿ ਅਸੀਂ ਮਨੁੱਖੀ ਅਧਿਕਾਰਾਂ ਦੇ ਪਲੇਟਫਾਰਮ ਤੋਂ ਜੋ ਵੀ ਕੰਮ ਖਾਊਗਾ ਨਾ ਪੰਜਾਬ ਦੇ ਵਿੱਚ ਉਹਨੂੰ ਅਸੀਂ ਸਾਮਾਂਹ ਉਹ ਵੀ ਹਵਾਲਾ ਦਿੰਦੇ ਗੁਰੂਨਾਨਦ ਸਾਹਿਬ ਉਹ ਇਤਿਹਾਸਕ ਕਿ ਗੁਰੂ ਹਰਗੋਬਿੰਦ ਸਾਹਿਬ ਦੇ ਸਮੇਂ ਤੇ ਵੀ ਸਭੀ ਹੋਈ ਸੀ ਯਾ ਕਿ ਬਿਨਾ ਦੇ ਉਨਾ ਦਾ ਪਿਆਰ ਨਹੀਂ ਕਿ ਕਿਕਰ ਪਰ ਕਦੇ ਲਈ ਸਮਾਜ ਲਈ ਕੋਈ ਵਧੀਆ ਕੰਮ ਕਰਦਾ ਉਹਦੇ ਨਾਲ ਪੂਰਾ ਬਚਾ ਜਾਣਾ ਮੈਂ ਇਹ ਵੀ ਕਲੀਅਰ ਕਰਦੀ ਹਾਂ ਅਸੀਂ ਕਿਸੇ ਪਾਰਟੀ ਨੂੰ ਜੁਆਇਨ ਨਹੀਂ ਕਰਨ ਜਾ ਰਹੇ ਨਾ ਕੋਈ ਪਾਰਟੀ ਦੀਆਂ ਉਹਨਾਂ ਦੀਆਂ ਜਿਹੜੀਆਂ ਨੀਤੀਆਂ ਉਹਨਾਂ ਨੂੰ ਜੁਆਇਨ ਕਰਨ ਜਾ ਰਹੇ ਹਾਂ ਹਾਂ ਜੇ ਕਿਤੇ ਉਹ ਕਹਿਣ ਵੀ ਬੰਦੀ ਸਿੰਘਾਂ ਨੂੰ ਰਿਹਾ ਕਰਦੇ ਆ ਅਸੀਂ ਜੇ ਉਹ ਕਿਸੇ ਸ਼ਰਤ ਤੇ ਆਉਂਦੇ ਆ ਬੰਦੀ ਸਿੰਘਾਂ ਨੂੰ ਰਿਹਾ ਕਰਨ ਤੇ ਅਸੀਂ ਨਿੱਕੇ ਮੋਢੀ ਤਰੀਕੇ ਨਾਲ ਅਸੀਂ ਉਹਨਾਂ ਦਾ ਕਰ ਸਕਦੇ ਹਾਂ ਪਰ ਅਸੀਂ ਰਵਾਇਤੀ ਪਾਰਟੀਆਂ 'ਚ ਜਾਣ ਨੂੰ ਬਿਲਕੁਲ ਤਿਆਰ ਨਹੀਂ ਐ ਅਸੀਂ ਹਾਂਜੀ ਨਹੀਂ ਅਸੀਂ ਦੋ ਦੋ ਮੁੱਦਿਆਂ ਤੇ ਇਲੈਕਸ਼ਨ ਲੜੀ ਆ ਇੱਕ ਬੰਦੀ ਸੁੰਗਾ ਦਾ ਮੁੱਦਾ ਅਸਲ ਚ ਤਾਂ ਕੰਪੇਨ ਜਾਂ ਅਮਰਪਾਲ ਦਾ ਇਲੈਕਸ਼ਨ ਚਾਉਣਾ ਮੁੱਦਾ ਇਹੋ ਹੀ ਸੀਗਾ ਸਭ ਤੋਂ ਵੱਡਾ ਤੇ ਦੂਜਾ ਜਿਹੜਾ ਨਸ਼ਿਆਂ ਦਾ ਕਾਰੋਬਾਰ ਹੈ ਨਾ ਅਸੀਂ ਭਾਵੇਂ ਪੁੱਝ ਵੀ ਹੋ ਜਾਈਏ ਅਸੀਂ ਦੋ ਮੁੱਦਿਆਂ ਤੇ ਇਲੈਕਸ਼ਨ ਲੜੀ ਆ ਬਾਕੀ ਤਾਂ ਜਦੋਂ ਅਮਰਪਾਲ ਸਿੰਘ ਨੇ ਬਾਹਰ ਆ ਜਾਣਾ ਜੋ ਸੰਸਦ ਦੇ ਉਹ ਐਜੇ ਸੰਸਦ ਜੋ ਵੀ ਉਹਦੀਆਂ ਜ਼ਿੰਮੇਵਾਰੀਆਂ ਹੋਣਗੀਆਂ ਉਹ ਆਪ ਚੱਕੂਗਾ ਅਸੀਂ ਇਲੈਕਸ਼ਨ ਲੜੀ ਆ ਦੋ ਮੁੱਦਿਆਂ ਤੇ ਇੱਕ ਬੰਦੀ ਸ਼ੁਗਾਂ ਦੀ ਰਿਹਾਈ ਤੇ ਦੂਜਾ ਅਸੀਬੇ ਅਦਬੀ ਜਿਹੜੀ ਹੈ ਹੋਈ ਆ ਮਤਲਬ ਕਿ ਜਿਹੜੇ ਵੀ ਸਾਡੇ ਪੰਥਕ ਮੁੱਦੇ ਆ ਉਹਨਾਂ ਨੂੰ ਅਸੀਂ ਪ੍ਰਾਇੋਰਟੀ ਤੇ ਲਿਆਵਾਂਗੇ ਜਿਹੜੀਆਂ ਹੁਣ ਰਵੈਤੀ ਪਾਰਟੀਆਂ ਨੇ ਮੁੱਦੇ ਉਹਨਾਂ ਨੇ ساری ਉਮਰ ਇਹੋ ਹੀ ਲੱਗੇ ਰਹੇ ਵੀ ਜਿਹੜੇ ਰਵੈਤੀ ਉਹਨਾਂ ਦੀਆਂ ਗੱਲਾਂ ਸੀ ਉਹ ਖਤਮ ਹੋ ਗਏ ਹੁਣ ਅੱਜ ਨਾ ਕੋਈ ਚੰਡੀਗੜ੍ਹ ਦਾ ਮੁੱਦਾ ਨਾ SBYL ਦਾ ਮੁੱਦਾ ਨਾ ਭਾਗੜਾ ਨਾ ਆਂਦੀ ਕਿਸੇ ਚੀਜ਼ ਦਾ ਮੁੱਦਾ ਉਹਨਾਂ ਕੋਲੇ ਨਹੀਂ ਰਿਹਾ ਹੁਣ ਤੇ ਉਹ ਆਪਣੀ ਆਪਣੀ ਜਿਵੇਂ ਕਰੈਕਟਰ ਦੀ ਮੈਂ ਕਹਿੰਨੀ ਆ ਵੀ ਲੜਾਈ ਲੜ ਰਹੇ ਆ ਵੀ ਨਿੱਜੀ ਲੜਾਈਆਂ ਲੜਦੇ ਆ ਤੇ ਮੈਂ ਚਾਹੁੰਦੀ ਆ ਮੇਰੀ ਜਿਵੇਂ ਪਰਮਾਤਮਾ ਵੱਲੋਂ ਮੈਂ ਚਾਹੁੰਦੀ ਆ ਕਿ ਰੱਬਾ ਸਾਨੂੰ ਬਖਸ਼ਿਸ਼ ਕਰ ਕਿ ਅਸੀਂ ਇਹ ਸਾਰੀਆਂ ਰਵਾਇਤੀ ਪਾਰਟੀਆਂ ਨੂੰ ਜਿਹੜੇ ਇਹਨਾਂ ਦੇ ਏਜੰਡੇ ਆ ਉਹਨਾਂ ਨੂੰ ਪਰੇ ਕਰਕੇ ਪੰਜਾਬ ਦੇ ਵਿੱਚ ਨਵੇਂ ਏਜੰਡੇ ਲੈ ਆਈਏ ਤੇ ਪੰਜਾਬ ਦੇ ਵਿੱਚ ਜਿਹੜੇ ਲੋਕਾਂ ਦੇ ਭਲੇ ਲਈ ਕੰਮ ਕਰੇ ਪੰਜਾਬ ਦੇ ਵਿੱਚ ਕੀ ਲੱਗਦਾ ਜੰਮਣ ਬਚਾਉਣ ਦੇ ਕੋ ਚੁੱਕ ਗਏ ਨੇ ਹੁਣ ਪਾ ਦੋ ਇਹ ਪ੍ਰੋਸੈਸ ਹੋ ਗਿਆ ਵੀ ਹਾਂਜੀ ਕਿਹੜੀ ਮੈਨੂੰ ਸਭਾ ਮੈਨੂੰ ਸੌ ਚੁੱਕੀ ਹੈ ਨਾ ਕੋਈ ਇਨਫੋਰਮੇਸ਼ਨ ਨਹੀਂ ਕੋਈ ਜਾ ਉਹਦੇ ਵੀ ਅਰਜ਼ਣਾ ਨਹੀਂ ਕੋਈ ਨਹੀਂ ਨਹੀਂ ਹਾਲੇ ਤਾਂ ਟੂ ਅਰਲੀ ਆ ਕਿਉਂਕਿ ਹਜੇ ਤਾਂ ਗੱਲ ਪ੍ਰਧਾਨ ਮੰਤਰੀ ਨੇ ਆਪਣੇ ਕੈਬਨਿਟ ਮੰਤਰੀ ਬਣਾਏ ਆ ਉਹਨਾਂ ਨੂੰ ਉਹਦੇ ਸ਼ੌਦੇ ਬੰਦੇ ਆ ਉਹਨਾਂ ਦੀ ਸੌਂ ਹੋਣੀ ਆ ਤੇ ਹਜੇ ਤਾਂ ਅਸੀਂ ਵੇਟ ਕਰਦੇ ਆ ਔਰ ਸਪੀਕਰ ਦੀ ਹੈ ਡਿਊਟੀ ਹੈ ਔਰ ਸਾਡੇ ਵਕੀਲਾਂ ਨੇ ਸਾਨੂੰ ਦੱਸਿਆ ਹੈ ਕਿ ਇਹ ਡਿਊਟੀ ਹੈ ਸਪੀਕਰ ਦੀ ਕਿ ਉਹ ਅਮਰਜਪਾਲ ਨੂੰ ਉੱਥੇ ਹਾਜ਼ਰੀ ਉਹਦੀ ਜਕੀ ਨਹੀਂ ਬਣਾਉਣੀ ਤੇ ਬਾਕੀ ਜੇ ਕੋਈ ਲੀਗਲ ਕੋਈ ਪ੍ਰੋਬਲਮ ਆਊਗੀ ਤਾਂ ਉਹ ਫਿਰ ਟਾਈਮ ਟੂ ਟਾਈਮ ਦੇਖਣਾ। ਜਿਵੇਂ ਅਸੀਂ ਅੱਜ ਚੋਣਾ ਦੀ ਗੱਲ ਆ ਜਿਵੇਂ ਚੋਣਾ ਪੰਜਾਬ ਦੇ ਵਿੱਚ ਆ ਰਹੀ ਹੈ ਕੀ ਲੱਗਦਾ ਹੁਣ ਪੰਚਤ ਚਾਹੇ ਕਰੀਏ ਪਾਸੇ ਉਹ ਕੰਟੈਨਿਊਮ ਕਰੀਏ। ਦੇਖੋ ਜੀ ਇਹ ਵੀ ਮੈਂ ਸਮਝਦੀ ਆ ਵੀ ਹਜੇ ਕਾਲੀ ਵਾਲੀ ਗੱਲ ਹੈ ਹਨਾ। ਜਿਵੇਂ ਨੀ ਚੋਣਾ 'ਚ ਮੈਂ ਨਿੱਜੀ ਤੌਰ ਤੇ ਮੈਂ ਕੋਈ ਵੀ ਲੜਨਾ ਚਾਹੁੰਦਾ ਹੋਵੇ ਤਾਂ ਲੜੇ ਪਰ ਨਿੱਜੀ ਤੌਰ ਤੇ ਮੈਂ ਜਿਮਨੀ ਚੋਣਾ ਦੇ ਹੱਥ ਵਿੱਚ ਨਹੀਂ। ਜਿਹੜਾ ਇੰਸੀਡੈਂਟ ਹੋਇਆ ਹੈ ਜਿਸ ਤੋਂ ਬਾਅਦ ਪੰਜਾਬ ਦੇ ਉੱਤੇ ਜੋ ਭਾਰਤੀ ਨਾ ਪਾਰਟੀ ਨੇ ਉਨੇ ਬੜਾ ਪੰਜਾਬ ਦੇ ਵਿੱਚ ਕਹਿ ਆ ਕਿ ਦਰਵਾਜ਼ਾ ਆਪ ਤੋਂ ਬਾਹਰ ਆ ਜੀ ਉਹ ਗੈਸੂ ਜੀ ਵੀ ਕੋਮੋ ਹੁਣ ਕ੍ਰੀਏਟ ਕਰਨ ਦੀ ਕੋਸ਼ਿਸ਼ ਉਹਨੇ ਕਿਹਾ ਪੰਜਾਬ ਦਾ ਤਾਂ ਇਸ ਬਾਰੇ ਨਹੀਂ ਨਹੀਂ ਜੋ ਉਹ ਤਾਂ ਪਹਿਲੇ ਦਿਨੋਂ ਹੀ ਤੁਹਾਨੂੰ ਪਤਾ ਹੈ ਕਿਸਾਨ ਮੋਰਚੇ ਚ ਵੀ ਉਹਨੇ ਬਹੁਤ ਸਾਰੀਆਂ ਮੱਲਾਂ ਕੀਤੀਆਂ ਪਰ ਮੈਨੂੰ ਲੱਗਦਾ ਇੱਥੇ ਜਿਹੜੀ ਉਹਦੀ ਜਿਹੜਾ ਉਹਦੇ ਚਾਂਟਾ ਲੱਗਾ ਹੈ ਉਹ ਮੈਨੂੰ ਲੱਗਦਾ ਹੈ ਵੀ ਉਹਦੀ ਈਗੋ ਦਾ ਮਸਲਾ ਸੀਗਾ ਉਹਨੇ ਉਹ ਸਿਕਿਉਰਿਟੀ ਚੈੱਕ ਨਹੀਂ ਕਰਾਈ ਕਿ ਉਹ ਕੁੜੀ ਨੂੰ ਉਗਸਾ ਗਿਆ ਔਰ ਸਾਰੇ ਜਿੰਨੇ ਵੀ ਆਪਣੇ ਤੁਸੀਂ ਐ ਜਾਂ ਕਿਸਾਨ ਮੋਰਚੇ ਵਾਲੇ ਸਾਰੇ ਇਸ ਗੱਲ ਨੂੰ ਸਮਝਦੇ ਆ ਕਿ ਇਸ ਬੀਬੀ ਨੇ ਸਾਡੇ ਸਾਡੀਆਂ ਮਾਮਾ ਭੈਣਾਂ ਨੂੰ ਬੁਰਾ ਆਖਿਆ ਪਰ ਮੈਂ ਹਾਲ ਦੀ ਘੜੀ ਇੰਨਾ ਹੀ ਕਹਣਾ ਚਾਹੁੰਦੀ ਕਿ ਉਹ ਸਿਕਿਉਰਿਟੀ ਦਾ ਮਸਲਾ ਸੀਗਾ ਵੀ ਉਹਨੇ ਚੈੱਕ ਨਹੀਂ ਕਰਾਈ ਕਿ ਉਹ ਉਹਦੀ ਡਿਊਟੀ ਸੀਗੀ ਸਿਕਿਉਰਿਟੀ ਚੈੱਕ ਕਰਨ ਦੀ ਉਹਨੇ ਆਪਦੇ ਸਾਹਮਣੇ ਸਹੀ ਕੀਤਾ ਸਰ ਜੀ ਬਹੁਤ ਵੱਡੇ ਫਰਕ ਨਾਲ ਤੁਸੀਂ ਉਹਨਾਂ ਨੂੰ ਫਿਰ ਕੇ ਆਏ ਜੇਕਰ ਉਹਨਾਂ ਦੇ ਰਿਹਾ ਉਹ ਤੋਂ ਬਾਅਦ ਪੰਜਾਬ ਦੇ ਵਿੱਚ ਭਾਈ ਸਾਹਿਬ ਕੋਈ ਸਤਤਕ ਪਾਰਟੀ ਖੜੀ ਕਰ ਸਕਦੇ ਨੇ ਜਾਂ ਨਹੀਂ ਕਰ ਸਕਦੇ ਨਹੀਂ ਇਹ ਇਹ ਵੀ ਸਮੇਂ ਤੋਂ ਪਹਿਲਾਂ ਦੀ ਗੱਲ ਹੈ ਜੀ ਜੇ ਆਉਣਗੇ ਉਹ ਆਪਣੀ ਜਿਹੜੀ ਜਿਹੜੀ ਉਹਨਾਂ ਨੂੰ ਲੋਕਾਂ ਨੇ ਜਿੰਮੇਵਾਰੀ ਦਿੱਤੀ ਆ ਉਹਨਾਂ ਬਾਉਣਗੇ ਫਿਰ ਇਹ ਲੋਕਾਂ ਦੇ ਹਾਲਾਤ ਦੇਖ ਕੇ ਫਿਰ ਕੀ ਅੱਗੇ ਕੀ ਕਰਦੇ ਉਹਨਾਂ ਦਾ ਫਿਰ ਨਹੀਂ ਜੀ ਮੇਰਾ ਇਹਦਾ ਛੋਟਾ ਜਿਹਾ ਚਲੋ ਹਾਸੇ ਵਾਲਾ ਹੀ ਸਮਝ ਲਓ ਵੀ ਲੋਕ ਆਜ਼ਾਦ ਲੋਕਾਂ ਨੂੰ ਜ਼ਿਆਦਾ ਪਸੰਦ ਕਰਦੇ ਆ ਪਾਰਟੀ ਪਰੰਦੇ ਦੀ ਕੋਈ ਲੋੜ ਨਹੀਂ ਮੇਰਾ ਖਿਆਲ ਹੈ ਕਿਉਂਕਿ ਰਵਾਇਤੀ ਪਾਰਟੀਆਂ ਤੋਂ ਅੱਕੇ ਪਏ ਆ ਲੋਕ ਕਿ ਅਸੀਂ ਆਜ਼ਾਦ ਹੀ ਲੜ ਲਾਂਗੇ ਜਿੱਥੇ ਕਿਤੇ ਸਾਨੂੰ ਲੋੜ ਪਊਗੀ ਕਿਉਂਕਿ ਤੋਂ ਪੰਛੀ ਪਾਰਟੀ ਕਿਉਂਕਿ ਸਾਨੂੰ ਮਿਲਿਆ ਸਾਡੇ ਤੇ ਆਜ਼ਾਦ ਹੋ ਚੁੱਕੇ ਹਾਂ ਹਾਂਜੀ ਉਹੀ ਗਏ ਉਹਨਾਂ ਨੂੰ 1 ਮਿਲਿਆ ਸਾਨੂੰ 2 ਮਿਲ ਗਈਆਂ ਤੇ ਜੇ ਅਸੀਂ ਕੋਈ ਹੋਰ ਯਾਦ ਖੜਾ ਕਰ ਲੈਂਦੇ ਤੇ ਸ਼ਾਇਦ ਉਹ ਵੀ ਮਿਲ ਜਾਂਦਾ ਸਾਨੂੰ ਕਿ ਮੈਨੂੰ ਲੱਗਦਾ ਵੀ ਲੋਕ ਹੁਣ ਪਰਸਨੈਲਿਟੀ ਨੂੰ ਦੇਖ ਰਹੇ ਆ ਲੋਕ ਬੰਦੇ ਨੂੰ ਦੇਖ ਰਹੇ ਆ ਵੀ ਉਹ ਕਿ ਸੱਚਾਵਾ ਸ਼ੁਰੂ ਹੋ ਗਿਆ 2015 ਦਾ ਸਵੇਰ ਚੜ੍ਹਨਾ ਪਿਆ ਕਿ ਤੁਕੀ ਆਪਣੀ ਬਹੁਤਾਂ ਕਰਨ ਲੱਗ ਗਈ ਕਿ ਅਸੀਂ ਅਮਰਪਾਲ ਦੇ ਫਰਸ਼ ਤੋਂ ਮੰਗ ਕਰ ਲਈ ਨੀ ਅਮਰਪਾਲ ਆ ਕੇ ਦੱਸਣਗੇ ਅਸੀਂ ਹੁਣ ਮਗਾ ਹੀ ਨਹੀਂ ਐਡੇ ਵੱਡੇ ਫੈਸਲੇ ਲੈ ਸਕਦੇ ਅਮਰਪਾਲ ਸਿੰਘ ਸਰਜੀਤ ਸਿੰਘ ਰਲ ਕੇ ਚੱਲਣਗੇ ਤੇ ਉਹ ਜੋ ਵੀ ਉਹਨਾਂ ਨੂੰ ਲੱਗੂਗਾ ਠੀਕ ਤੇ ਉਹ ਕਰ ਲੈਣਗੇ ਅਸੀਂ ਤਾਂ ਇਲੈਕਸ਼ਨ ਆ ਉਹਨਾਂ ਦੀ ਲੜਾਈ ਹੈ ਤੇ ਕੰਪੇਨ ਬੜੀ ਚੰਗੀ ਤਰ੍ਹਾਂ ਦਿੱਤੀ ਆ ਹਾਂ ਜੀ ਹਾਂ ਜੀ ਨਹੀਂ ਲੋਕਾਂ ਦੇ ਲੋਕ ਧੱਕੇ ਦੇ ਖਿਲਾਫ ਹੈ ਪੰਜਾਬ ਦੇ ਵਿੱਚ ਜਿੱਥੇ ਵੀ ਧੱਕਾ ਹੁੰਦਾ ਮੇਰਾ ਇਸੰਬੇਨ ਚ ਆਉਣ ਦਾ ਮਤਲਬ ਕੀ ਸੀਗਾ ਮੇਰਾ ਮਤਲਬ ਤਾਂ ਇਹ ਹੋਈ ਸੀ ਵੀ ਤੁਸੀਂ ਤਾਂ ਮਨੁੱਖੀ ਅਧਿਕਾਰਾਂ ਦੇ ਪਲੇਟਫਾਰਮ ਤੋਂ ਅਸੀਂ ਕੰਮ ਕਰਦੇ ਆਂ ਵੀ ਤੁਸੀਂ ਤਾਂ ਸਾਡੀ ਸਾਡੇ ਬੱਚਿਆਂ ਨੂੰ ਅਧਿਆਨ ਨੂੰ ਨਸ਼ਿਆਂ ਤੇ ਲਾਤਾ ਤੇ ਦੂਜਿਆਂ ਨੂੰ ਤੁਸੀਂ ਚੱਕ-ਚੱਕ ਕਿਸੇ ਨੂੰ ਐਸਾਮ ਤੇ ਕਿਸੇ ਨੂੰ ਐਨਐਸਏ ਤੇ ਕਿਸੇ ਨੂੰ ਇਹਦਾ ਰੋਕਣਾ ਪਊਗਾ ਇਹ ਤਾਂ ਸਾਨੂੰ ਸਾਰਿਆਂ ਨੂੰ মিডিਆ ਵਾਲਿਆਂ ਨੂੰ ਆਪਣਾ ਟ੍ਰੈਂਡ ਚੇਂਜ ਕਰਨਾ ਪੈਣਾ ਹੈ ਵੀ ਭਾਈ ਪੰਜਾਬ ਦਾ ਭਲਾ ਇਹਦੇ ਵਿੱਚ ਹੈ ਤੇ ਅਸੀਂ ਪੰਜਾਬ ਦੇ ਭਲੇ ਲਈ ਮੈਂ ਤਾਂ ਖਾਸ ਤੌਰ ਤੇ 30 ਸਾਲ ਤੋਂ ਮੇਰੀ ਕੈਂਪੇਨ ਹੈ ਮੈਂ 30 ਸਾਲ ਤੋਂ ਇਹੋ ਹੀ ਕਹਿਣੀ ਹੈ ਵੀ ਜਿੱਥੇ ਮਨੁੱਖੀ ਅਧਿਕਾਰਾਂ ਦਾ ਕਾਹਨ ਹੋਊਗਾ ਅਸੀਂ ਉੱਥੇ ਹਾਜ਼ਰੀ ਭਰਾਂਗੇ ਮੀਡੀਆ ਤੇ ਬਹੁਤ ਉਜਾਗਰ ਕਰਦਾ ਹੈ ਜਿੱਥੇ ਵੀ ਗਲਤ ਕੰਮ ਹੋ ਰਿਹਾ ਹੈ ਜਿੱਥੇ ਵੀ ਨਸ਼ੇ बिक ਰਹੇ ਆ ਮੀਡੀਆ ਤੇ ਬਹੁਤ ਉਜਾਗਰ ਕਰਦਾ ਹੈ ਜੀ ਪੋਲਿਟਿਕਲ ਬੰਦੇ ਨਹੀਂ ਕਰਦੇ ਬਸ ਇਹੋ ਹੀ ਆ ਨਾ ਪ੍ਰਸ਼ਾਸਨ ਤੇ ਪੋਲਿਟਿਕਲ ਲੋਕ ਜਿਹੜੇ ਰਲ ਕੇ ਉਹ ਨਸ਼ੇ ਵੇਚਦੇ ਆ ਤੇ ਜਦੋਂ ਪੋਲਿਟਿਕਲ ਬੰਦੇ ਸਾਡੇ ਹੋਣਗੇ ਜਦੋਂ ਅਮਰਪਾਲ ਵਰਗੇ ਹੋਣਗੇ ਅਮਰ ਸ਼ਿਕਾਉਣ ਦੀਆਂ ਗੱਲਾਂ ਕਰਨਗੇ ਤੇ ਉਹਨਾਂ ਦੇ ਆਪੇ ਦੁਕਾਨਾਂ ਬੰਦ ਹੋ ਜਾਣਗੀਆਂ। ਦੂਸਰਾ ਜੀ ਅਸੀਂ ਇਹ ਇਲੈਕਸ਼ਨ ਜਿਹੜੇ ਪ੍ਰਸ਼ਾਸਨ ਚੱਲਿਆ ਜਿਨ੍ਹਾਂ ਦੇ ਇਹ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਸੀ ਜਿਹੜੇ ਇਲੈਕਸ਼ਨ ਕਮਿਸ਼ਨ ਦੇ ਸਾਰਿਆਂ ਨੇ ਬੜਾ ਨਿਰਪੱਖ ਰੋਲ ਨਿਭਾਇਆ। ਅਸੀਂ ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਬਥੇਰੇ ਖਰਚੇ ਸੀ ਲੋਕਾਂ ਦੇ ਕਿ ਇਹ ਨਾ ਹੋ ਸਕਦੀ ਐ ਪਰ ਉਹਨਾਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ। ਤੇ ਅਸੀਂ ਹੁਣ ਵੀ ਮੇਰਾ ਖਿਆਲ ਹੈ ਕਿ ਪ੍ਰਸ਼ਾਸਨ ਅਧਿਕਾਰੀਆਂ ਨੂੰ ਕਿ ਕੋਈ ਸੀਨੀਅਰ ਪਕਸ ਦਾ ਨਾਸਿ ਕਿਸੇ ਕਿਸੇ ਮੰਤਰੀਆਂ ਦੇ ਬਾਹਰ ਕੋਈ ਧੱਕੇਸ਼ਾਹੀ ਕਿਸੇ ਨਾਲ ਨਾ ਕਰੋ ਤੁਸੀਂ ਨਰਪੱਖ ਹੋ ਕੇ ਜੋ ਤੁਹਾਡੇ ਕਾਨੂੰਨਾਂ ਦੀ ਡਿਊਟੀ ਬਣਦੀ ਹੈ ਉਸ ਦੇ ਹਿਸਾਬ ਨਾਲ ਤੁਸੀਂ ਨਿਭਾ ਕੇ ਤੇ ਪੰਜਾਬ ਦੇ ਭਲੇ ਲਈ ਪੰਜਾਬ ਦੀ ਸ਼ਾਂਤੀ ਲਈ ਕੰਮ ਕਰੋ ਕਿ ਨਸ਼ਿਆਂ ਦੇ ਖਿਲਾਫ ਜਿਹੜੀ ਵੱਡੀ ਜੰਗ ਹੈ ਉਹਦੇ ਵਿੱਚ ਪੁਲਿਸ ਵੀ ਥੋੜਾ ਆਪਣੇ ਆਪ ਨੂੰ ਬਦਲੇ ਤੇ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਾਂਗੇ ਬਾਕੀ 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 ਅਸੀਂ ਪ੍ਰੈਸ ਦਾ ਫੇਰ ਦੁਬਾਰਾ ਤੋਂ ਬਹਿ ਦਿਨ ਤੋਂ ਧੰਵਾਦ ਕਰਦੇ ਆ ਤੇ ਤੁਹਾਡੇ ਗਾੜੀ ਵੀ ਬੇਨਤੀ ਕਰਦੇ ਆ ਕਿ ਆਪਾਂ ਜਿਹੜੇ ਆ ਫਿਰਕੂ ਇਹੋ ਜਿਹੀਆਂ ਗੱਲਾਂ ਹੋ ਰਹੀਆਂ ਉਹਨਾਂ ਦੇ ਸਾਰੇ ਜਣੇ ਰਲ ਕੇ ਆਪਾਂ ਡਟ ਕੇ ਪੈੜਾ ਦਈਏ ਤੇ ਪੰਜਾਬ ਨੂੰ ਇੱਕ ਵਧੀਆ ਜੀਨ ਜੋਗ ਇੱਕ ਬੜੀ ਇੱਕ ਇਹੋ ਜਿਹੀ ਜਗ੍ਹਾ ਬਣਾਈ ਹੈ ਕਿ ਜਿੱਥੇ ਲੋਕ ਇੱਥੇ ਆ ਰਹਿਣ ਕੇ ਆ ਕੇ ਮਾਣ ਮਹਿਸੂਸ ਕਰਾਏਗਾ